ਅਸੀਂ ਇਸ ਵਕਤ ਪਹੁੰਚੇ ਹਾਂ ਪਿੰਡ ਆਕਲਕੇ ਤੇ ਚੰਦਭਾਨ ਦੀ ਹੱਦ ਤੇ ਖੜੇ ਹਾਂ। ਇੱਥੇ ਕਿਸਾਨ ਦੀ ਜਿਹੜੀ ਕਣਕ ਹੈ, ਪੁੱਤਾਂ ਵਾਂਗੂ ਪਾਲੀ ਹੋਈ ਸੀ, ਉਸ ਨੂੰ ਅੱਗ ਲੱਗ ਗਈ ਹੈ। ਰਾਤ ਦਾ ਸਮਾਂ ਹੈ, ਤੁਹਾਨੂੰ ਰਾਤ ਦੀਆਂ ਅਸੀਂ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਤੁਸੀਂ ਦੇਖ ਰਹੇ ਹੋ SACH DI PADTAL TV ਤੇ ਤੁਹਾਨੂੰ ਰਾਤ ਦੀਆਂ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਕਿਸਾਨ ਕਿੰਨੇ ਜੱਦੋ-ਜਹਿਦ ਦੇ ਨਾਲ ਆਪਣੀ ਪੁੱਤਾਂ ਨਾਲ ਵਾਂਗੂ ਪਾਲੀ ਹੋਈ ਫਸਲ ਨੂੰ ਬੁਝਾ ਰਹੇ ਨੇ। ਕਿਸਾਨ ਸਾਡੇ ਨਾਲ ਨੇ। ਇਹ ਅੱਗ ਕਿਵੇਂ ਲੱਗ ਗਈ ਅੱਗ?
ਕਾਰਨ ਨਹੀਂ ਪਤਾ ਲੱਗਿਆ ਜੀ।
ਕਾਰਨ ਕੁਛ ਪਤਾ?
ਸ਼ਾਇਦ ਉਧਰੋਂ ਕੋਈ ਬੀੜੀ ਬੂੜੀ ਪੀ ਕੇ ਸੁੱਟ ਕੇ ਗਿਆ, ਲਾਈਟ ਵੀ ਬੰਦ ਸੀ ਉਹ।
ਲਾਈਟ ਬੰਦ ਸੀ?
ਲਾਈਟ ਬੰਦ।
ਇਹ ਕੁਝ ਸ਼ਰਾਰਤੀ ਅਨਸਰ ਦਾ ਲੱਗਦਾ ਜਿਹੜੀ ਦੱਸ ਰਹੇ ਨੇ ਕਿਸਾਨ। ਇੱਧਰਲੇ ਪਾਸੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਪਹੁੰਚੀਆਂ ਨੇ। ਕੀ ਲੱਗਦਾ?
ਹਾਂਜੀ।
ਕਣਕ ਨੂੰ ਅੱਗ ਲੱਗਣ ਦਾ ਕਾਰਨ?
ਦੇਖੋ ਜੀ, ਜਿਹੜੇ ਹਿਸਾਬ ਨਾਲ ਅੱਗ ਚੱਲੀ ਸੀ ਵਾਹਣਾ ਉਹ ਥਾਂ ਤੋਂ, ਤਾਂ ਲਗਭਗ 7 ਤੋਂ 8 ਕਿੱਲੇ ਜਿਹੜਾ ਹੈਗਾ ਟਾਂਗਰ ਵਿਦ ਕਣਕ ਸੜ ਕੇ ਸੁਆਹ ਹੋ ਗਈ, ਪਰ ਰਾਹ ਕਰਕੇ ਬਚਤ ਰਹਿ ਗਈ। ਅੱਗੇ ਰਾਹ ਸੀ ਤੇ ਇੱਕ ਪਾਸੇ ਮੱਕੀ ਬੀਜਣ ਵਾਸਤੇ ਵਾਹਣ ਵਾਹਿਆ ਹੋਇਆ ਸੀ ਜ਼ਿਮੀਂਦਾਰ ਦਾ।
ਜੀ।
ਤੇ ਨਹੀਂ ਤਾਂ ਅੱਗ ਦਾ ਰੁਕਣ ਦਾ ਕੋਈ ਚਾਂਸ ਨਹੀਂ ਸੀਗਾ, ਕਿਉਂਕਿ ਹਵਾ ਬਹੁਤ ਤੇਜ਼ ਸੀ ਜਿਸ ਸਮੇਂ ਅੱਗ ਲੱਗੀ ਆ।
ਜੀ, ਇਹ ਰਕਬਾ ਪਿੰਡ ਆਖਲਕੇ ਦਾ?
ਹਾਂਜੀ ਹਾਂਜੀ, ਆਖਲਕੇ ਦਾ ਰਕਬਾ ਇਹ।
ਅੱਜ ਹੱਦ ਪੈਂਦੀ ਆ।
ਹਾਂਜੀ ਹਾਂਜੀ, ਆਖਲਕੇ ਦੇ ਚੰਦਭਾਨ ਦੀ ਹੱਦ ਆ ਜੀ।
ਜੀ ਜੀ, ਇੱਧਰਲੇ ਪਾਸੇ ਜਿਹੜੇ ਕਿਸਾਨ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਅੱਗ ਨੂੰ ਬੁਝਾ ਰਹੀਆਂ ਨੇ। ਤੁਹਾਨੂੰ ਜੈਤੋ ਤੋਂ ਚੰਦਭਾਨ ਤੋਂ ਜਿਹੜੀ ਹੱਦ ਪੈਂਦੀ ਹੈ, ਉਸ ਦੀਆਂ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਇੱਧਰ ਰੂਟਾਵੇਟਰ ਚੱਲ ਰਿਹਾ। ਕਿਸਾਨ ਵੇਖੋ ਕਿੰਨੇ ਜੱਦੋ-ਜਹਿਦ ਦੇ ਨਾਲ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚੀਆਂ ਨੇ। ਇਹ ਗੱਡੀ ਫਾਇਰ ਬ੍ਰਿਗੇਡ ਦੀ ਪਹੁੰਚੀ ਹੈ। ਤੁਹਾਨੂੰ ਜਿਹੜੀ ਤਸਵੀਰਾਂ ਦਿਖਾ ਰਹੇ ਹਾਂ, ਇਹ ਪੰਜਾਬ ਰਾਜ ਖੇਤੀਬਾੜੀ ਮੰਡਲ ਬੋਰਡ ਨਿਗਮ ਬਠਿੰਡਾ ਦੀ ਗੱਡੀ ਹੈ। ਇੱਕ ਫਰੀਦਕੋਟ ਦੀ ਗੱਡੀ ਆਈ ਸੀ, ਉਹ ਵੀ ਵਾਪਸ ਮੁੜ ਗਈ ਹੈ। ਕੀ ਲੱਗਦਾ, ਕਣਕ ਨੂੰ ਅੱਗ ਲੱਗਣ ਦਾ ਕਾਰਨ ਕੀ ਆ?
ਕਣਕ ਨੂੰ ਕੋਈ ਪਤਾ ਨਹੀਂ ਲੱਗਾ ਜੀ ਕੀ ਕਾਰਨ ਹੈ। ਸਾਨੂੰ ਤਾਂ ਫੋਨ ਗਿਆ ਤੇ ਅਸੀਂ
ਜੀ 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 ਜੀ। ਇੱਧਰ ਵੇਖੋ ਕਿਸਾਨ ਕਿੰਨੇ ਵਿਚਾਰੇ ਜੱਦੋ-ਜਹਿਦ ਦੇ ਨਾਲ, ਇਹ ਮੁਲਾਜ਼ਮ ਨੇ, ਇਹ ਰੂਟਾਵੇਟਰ ਅੱਗੇ ਚੱਲ ਰਿਹਾ ਜੀ। ਇੱਧਰਲੇ ਪਾਸੇ ਰੂਟਾਵੇਟਰ ਚੱਲ ਰਿਹਾ ਤੇ ਇੱਧਰਲੇ ਪਾਸੇ ਜਿਹੜੀ ਫਾਇਰ ਬ੍ਰਿਗੇਡ ਦੀ ਗੱਡੀਆਂ ਅੱਗ ਬੁਝਾ ਰਹੀਆਂ ਨੇ। ਮੁਲਾਜ਼ਮ ਲੱਗੇ ਹੋਏ ਆ, ਕਿਸਾਨ ਲੱਗੇ ਹੋਏ ਆ।
ਪਰ ਅਜੇ ਕੋਈ
ਕੀ ਪਤਾ ਲੱਗਦਾ ਜੀ, ਹੁਣ ਕਿਹੜਾ ਵੇਖਿਆ, ਕਿਹਦਾ ਨਾਂ ਲੈ ਲਈਏ ਆਪਾਂ?
ਜੀ।
ਐਵੇਂ ਹੁਣ ਕਿਹਦਾ ਨਾਂ ਲਿਆ ਜਾਊਗਾ?
ਇਹ ਕਿੰਨਾ ਵਾਹਣ ਸੜ ਗਿਆ?
ਵਾਹਣ ਤਾਂ 2 ਕਿੱਲੇ ਸੜਿਆ, ਟਾਂਗਰਾ ਵਾਲਾ ਸੀਗਾ ਦੂਜਾ।
14 ਕਿੱਲੇ ਵਾਹਣ।
14 ਕਿੱਲੇ ਵਾਹਣ ਸੜ ਗਿਆ।
ਹਾਂ, 14 ਕਿੱਲੇ ਵਿੱਚ ਪਰਾਲੀ, ਉਹ ਤੂੜੀ ਬਣਾਉਣ ਵਾਲੀ ਸੀ ਵਿੱਚ ਕਣਕ।
ਪਰਾਲ ਜਾਂ 12 ਕਿੱਲੇ ਵਾਹਣ ਦਾ ਗਿਆ ਹੀ ਹੈ।
12 ਕਿੱਲੇ ਜੀ। ਇਹ ਤੁਹਾਡਾ ਵਾਹਣ ਸੀ?
ਨਹੀਂ, ਸਾਡੇ ਪਿੰਡ ਦਾ ਹੀ ਮੁੰਡਾ ਜੀ, ਲੱਖਾ ਸਿੰਘ ਆ ਉਹਦਾ ਨਾਂ, ਤੇ ਉਹਦੇ ਵਾਹਣ ਵਿੱਚ ਅੱਗ ਲੱਗੀ ਹੈ। ਉਸ ਤਾਂ ਮੰਨ ਲਓ ਵੀ ਕਣਕ ਵੱਢੀ ਵੀ ਸੀ।
ਜੀ, ਹੋਰ ਵੀ ਜਾਣਕਾਰੀ ਲਵਾਂਗੇ। ਕਿਸਾਨ ਦੀ ਜਿਹੜੀ ਕਣਕ ਹੈ, ਇਧਰਲੇ ਪਾਸੇ ਵੇਖ ਰਹੇ ਹੋ, ਕਿਸਾਨ ਜੱਦੋ ਜਹਿਦ ਕਰ ਰਹੇ ਨੇ, ਟਰੈਕਟਰ ਲੱਗੇ ਹੋਏ ਆ, ਰੂਟਾਵੇਟਰ ਆ, ਹਲ ਪਾਏ ਹੋਏ ਆ ਤੇ ਇਧਰਲੇ ਪਾਸੇ ਜਿਹੜੇ ਕਿਸਾਨ ਹੈ ਲੱਗੇ। ਇਹ ਕਿੰਨੀ ਕਣਕ ਹੈ?
ਇਹ ਹੋਊਗੀ 2 ਕਿੱਲੇ ਮੱਚ ਗਈ, 1.5-2 ਕਿੱਲੇ।
ਕੋਈ 2 ਕਿੱਲੇ ਦੱਸ ਰਿਹਾ, ਕੋਈ ਵੱਧ ਦੱਸ ਰਿਹਾ।
ਪੱਕਾ ਤਾਂ ਕਹਿੰਦੇ ਸੀ, ਥੋੜੇ ਲੇਟ ਹੋ ਗਏ।
ਲੇਟ ਰਹੀ।
ਹਾਂ।
ਜਦੋਂ ਅੱਗ ਲੱਗਦੀ ਆ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਕਿੰਨੇ ਚਿਰ ਬਾਅਦ ਪਹੁੰਚ ਜਾਂਦੀਆਂ?
ਗੱਡੀਆਂ ਬਸ ਥੋੜੇ ਜਿਹਾ ਪਹੁੰਚ ਗਏ ਸਾਰੀਆਂ ਜੀ।
ਥੋੜੇ ਚਿਰ ਬਾਅਦ ਪਹੁੰਚ ਜਾਂਦੀਆਂ।
ਹਾਂ।
ਜੀ, ਇਹ ਤੁਹਾਡੇ ਪਿੰਡ ਆਕਲੀਏ ਦਾ ਰਕਬਾ?
ਹਾਂਜੀ, ਹਾਂਜੀ, ਆਕਲੀਏ ਦਾ, ਹਾਂਜੀ।
ਚੰਦ ਭਾਨ ਦੇ ਵੀ ਲੋਕ ਪਹੁੰਚੇ ਆ?
ਚੰਦ ਭਾਨ ਦੇ ਵੀ ਪਹੁੰਚੇ, ਸੇਵੇ ਵਾਲੇ ਪਹੁੰਚੇ, ਸਾਰੇ ਬਹੁਤ ਸਾਥ ਆ।
ਹਾਂ, ਦੱਸਣ ਚ ਆ ਰਿਹਾ ਵੀ ਪਿੰਡ ਸੇਵੇ ਵਾਲੇ ਗੁਰੂ ਘਰ ਦੇ ਵਿੱਚ ਆਵਾਜ਼ ਦਿੱਤੀ ਗਈ ਆ ਵੀ ਅੱਗ ਲੱਗ ਗਈ ਆ, ਸਾਰਾ ਨਗਰ ਪਹੁੰਚੋ। ਪਿੰਡ ਆਕਲੀਆ, ਪਿੰਡ ਸੇਵੇ ਵਾਲਾ, ਚੰਦ ਭਾਨ, ਸਾਰਾ ਨਗਰ ਪਹੁੰਚਿਆ?
ਹਾਂ, ਪਹੁੰਚਿਆ, ਪਹੁੰਚਿਆ, ਇੱਧਰ ਹੀ ਬਹੁਤ ਪਹੁੰਚੇ, ਫਲਾੜ ਤੱਕ ਹੋ ਕੇ ਦਵਾ ਦੇਗੇ।
ਜੀ।
ਤਾਂ ਛੋਟਾ ਆਕਲੀਆ, ਫਲਾੜ ਦਾ ਸੈੱਟ ਸਾਰੇ ਹੋ ਕੇ ਦਵਾ ਦੇਗੇ।
ਜੀ।
ਬਹੁਤ ਪਹੁੰਚਿਆ।
ਇਹ ਲੱਗਦਾ ਕਿਤੇ ਨਾ ਕਿਤੇ ਏਕੇ ਦਾ ਸਬੂਤ ਹੈਗਾ ਜਿਹੜਾ ਆਪਾਂ
ਅਜੇ ਕੁਛ ਕਹਿ ਨਹੀਂ ਸਕਦੇ, ਕੋਈ ਸ਼ਰਾਰਤੀ ਵੀ ਹੋ ਸਕਦੇ, ਕਈ ਵਾਰ ਕੋਈ ਬੀੜੀ ਅਸਰ ਸੱਟ ਗਿਆ ਹੋਵੇ। ਲਾਈਟ ਤਾਂ ਹੈ ਨਹੀਂ ਸੀ ਐਵੇਂ ਕਹਿ ਦਈਏ।
ਜੀ।
ਹਾਂ, ਲਾਈਟ ਤਾਂ ਬੰਦ ਆ, 2, 4-5 ਘੰਟੇ ਹੋ ਗਏ ਲਾਈਟ ਦਾ।
ਗੱਡੀਆਂ ਕਿੰਨੀਆਂ ਪਹੁੰਚ ਗਈਆਂ ਸੀ?
ਗੱਡੀਆਂ ਇੱਕ ਆ, ਦੋ, ਇੱਕ ਪਹੁੰਚੀ ਜੀ।
ਇੱਕ ਬਠਿੰਡਾ, ਤੁਹਾਨੂੰ ਬਠਿੰਡਾ ਪੈਂਦਾ?
ਹਾਂਜੀ, ਬਠਿੰਡਾ ਪੈਂਦਾ।
ਇੱਕ ਫਰੀਦਕੋਟ ਦੀ ਹੱਦ ਪੈਂਦੀ ਆ।
ਹੱਦ ਪੈਂਦੀ ਆ।
ਇੱਕ ਫਰੀਦਕੋਟ ਤੋਂ ਗੱਡੀ ਆਈ ਸੀ?
ਹਾਂ, ਇੱਕ ਫਰੀਦਕੋਟ ਦਾ ਜੀ।
ਉਹ ਗੱਡੀ ਮੁੜ ਗਈ ਵਾਪਸ?
ਮੁੜ ਗਈ, ਮੁੜ ਗਈ ਵਾਪਸ।
ਉਹਦਾ ਮੁੜਨ ਦਾ ਕਾਰਨ ਕੀ ਆ?
ਬਸ ਜੀ, ਉਹ ਕਹਿ ਨਹੀਂ ਸਕਦੇ ਮੁੜ ਗਿਆ, ਹਾਂ। ਜਦੋਂ ਅੱਗ ਬੁਝ ਗਈ ਸੀ ਕੁਛ ਤਾਂ।
ਜੀ। ਇੱਧਰਲੇ ਪਾਸੇ ਜਿਹੜਾ ਕਿਸਾਨਾਂ ਨੇ ਜਿਹੜਾ ਵਾਹਣ ਸੀ, ਉਹ ਵਾਹ ਦਿੱਤਾ ਗਿਆ। ਇੱਧਰਲੇ ਪਾਸੇ ਤੁਹਾਨੂੰ ਜਿਹੜੀਆਂ ਵਾਹਣ ਦੀਆਂ ਤਸਵੀਰਾਂ ਦਿਖਾ ਦਈਏ, ਟਰੈਕਟਰ ਲੱਗੇ ਹੋਏ ਆ, ਵਾਹਣ ਨੂੰ ਵਾਹ ਰਹੇ ਨੇ ਟਰੈਕਟਰ, ਅਣਗਿਣਤ ਟਰੈਕਟਰ ਇੱਥੇ, ਟਰੈਕਟਰਾਂ ਦੀ ਗਿਣਤੀ ਨਹੀਂ ਹੋ ਸਕਦੀ, ਬਹੁਤ ਜ਼ਿਆਦਾ ਟਰੈਕਟਰ ਲੱਗੇ ਹੋਏ ਆ। ਜੀ, ਇਹ ਬਾਈ ਦਾ ਵਾਹਣ ਹੈ?
ਸ਼ਰਾਰਤੀ ਹੈ ਬਈ, ਇੱਥੇ ਕਿਹੜਾ ਕੋਈ ਆਹੋ ਆ, ਲੈਣ ਲੂਣ ਆ ਜਾਂ ਕੁਛ ਵੀ ਹੈ।
ਅੱਛਾ।
ਹਾਂ।
ਉਦੋਂ ਸ਼ਰਾਰਤੀ
ਨਹੀਂ ਬਾਈ, ਕੋਈ ਨੇੜੇ ਕੁਛ ਨਹੀਂ ਹੁੰਦਾ। ਹਾਂ, ਹਾਂ, ਹਾਂ। ਇਹ ਆਪਾਂ ਸ਼ਹਿਰੀ ਦੇ ਫੀਡਰ ਚੱਲੀ ਲਾਈਟ ਆਈ ਜਾਂਦੀ ਆ। ਹਾਂ, ਹਾਂ। ਲਾਈਟ ਤਾਂ 2 ਘੰਟੇ ਪਹਿਲਾਂ ਹੀ ਕੱਟੀ ਵੀ ਆ।
ਜੀ, ਜੀ, ਜੀ।
ਲਾਈਟ ਤਾਂ ਆਉਂਦੀ ਨਹੀਂ ਹੁਣ, ਆਉਂਦੀ ਨਹੀਂ ਲਾਈਟ ਤਾਂ।
ਜੀ, ਜੀ।
ਧੰਨਵਾਦ ਲਾਈਟ ਵਾਲਿਆਂ ਦਾ, ਕਿਹੜੀ ਗੱਲ, ਹਨੇਰੀ ਹਵਾ ਮਗਰੋਂ ਚੱਲਦੀ ਆ, ਲਾਈਟ ਪਹਿਲਾਂ ਕੱਟ ਦਿੰਦੇ ਆ।
ਜੀ, ਜੀ, ਜੀ।
ਤੇ ਫੇਰ ਹੀ ਫਾਇਦਾ ਹੁੰਦਾ ਸਾਡਾ।
ਜੀ, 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 ਜੀ।
ਇਹਦਾ ਕੋਈ ਅਨਸਰ ਕੋਈ ਜਾਂ ਵਿਰੋਧ ਹਾਂ, ਉਹ ਬਸ ਕਰਕੇ ਗਿਆ।
ਸ਼ਰਾਰਤੀ ਅਨਸਰ ਹੈ।
ਸ਼ਰਾਰਤੀ ਕਰਕੇ ਗਿਆ ਜਾਂ ਕੋਈ ਪੱਠੇ ਪੁੱਠੇ ਵਾਲਾ ਕਰ ਗਿਆ।
ਕਿੰਨਾ ਵਾਹਣ ਆ ਤੁਹਾਡਾ ਇਹ?
ਇਹ 3.5 ਕਿੱਲੇ ਵਾਹਣ ਸੀ।
3.5 ਕਿੱਲੇ ਵਾਹਣ ਸੀ। ਤੇ ਕਿੰਨੀ ਜਿਹੜੀ ਹੈਗੀ ਹੈ ਕਣਕ ਜਿਹੜੀ ਮੱਚ ਗਈ ਹੈ?
ਮਤਲਬ 3 ਕਿੱਲੇ ਵਾਹਣ ਮੱਚ ਗਿਆ ਬਈ ਆਪਣਾ।
3 ਕਿੱਲੇ ਕੁ ਵਾਹਣ ਮੱਚ ਗਿਆ, ਅੱਧਾ ਕਿੱਲਾ ਬਚਾ।
ਜਿਹੜੇ ਤੁਹਾਡਾ ਇਹ ਵਾਹਣ ਨੂੰ, ਨਾੜ ਨੂੰ ਕਣਕ ਲੱਗੀ ਆ ਤੇ ਖੜੀ ਕਣਕ ਨੂੰ ਲੱਗੀ ਆ?
ਖੜੀ ਕਣਕ ਨੂੰ ਲੱਗੀ।
ਖੜੀ ਕਣਕ ਨੂੰ ਲੱਗੀ ਆ। ਜਿਹੜੀ ਤੁਹਾਡੇ ਕੋਲੇ ਆਪਦੀ ਘਰ ਦੀ ਜ਼ਮੀਨ ਸੀ ਤੇ ਠੇਕੇ ਤੇ ਸੀ? ਘਰ ਦੀ ਜ਼ਮੀਨ ਆ?
ਘਰ ਦੀ।
ਠੇਕੇ ਤੇ ਵੀ ਸੀਗੀ?
ਨਹੀਂ, ਇਹ ਘਰ ਦੀ, ਇਹ ਘਰ ਦਾ ਵਾਹਣ ਹੀ ਹੈ।
ਘਰ ਦਾ 14 ਕਿੱਲੇ।
ਜਦੋਂ ਕਣਕ ਨੂੰ ਅੱਗ ਲੱਗਦੀ ਹੈ ਤੇ ਉਦੋਂ ਹਾਲਾਤ ਕਿਹੋ ਜਿਹੇ ਸੀ? ਰਾਤ ਦਾ ਸਮਾਂ ਵੇਖੋ, ਅੱਗ ਤੇ ਕਾਬੂ ਪਾਉਣਾ ਬੜਾ ਔਖਾ ਹੋ ਜਾਂਦਾ। ਚਾਰੇ ਪਾਸੇ ਇਹ ਗੱਲ ਕਰੀਏ, ਬਰੂਦ ਹੀ ਬਰੂਦ ਹੈ।
ਲੋਕਾਂ ਦਾ ਧੰਨਵਾਦ।
ਜੀ।
ਹਾਂਜੀ।
ਲੋਕਾਂ ਦਾ ਧੰਨਵਾਦ, ਜਿਹੜੇ ਲੋਕ ਪਹੁੰਚਦੇ ਆ। ਤੜਕੇ ਵੀ ਅੱਗ ਬੁਝਾਈ ਮੈਂ ਖੁਦ ਵਿੱਚ ਸੀ।
ਜੀ, ਜੀ, ਜੀ।
ਸੇਵੇ ਵਾਲੀ।
ਜੀ, ਜੀ, ਜੀ।
ਠੀਕ ਆ, ਉਦੋਂ ਵੀ ਮੈਂ ਵਿੱਚ ਸੀ, ਉਹ ਟਰੈਕਟਰ ਮੇਰਾ ਹੁਣ ਵੀ ਖੜਾ ਇਹਨੇ।
ਏਕੇ ਦਾ ਸਬੂਤ ਹੈ?
ਹਾਂ, ਏਕੇ ਦਾ।
ਜੀ।
ਇਹ ਨਾ ਗੱਡੀਆਂ ਕਿਹੜੇ ਮਗਰ ਸਰਕਾਰੀ ਗੱਡੀਆਂ ਨਾ ਬਾਅਦ ਚ 2 ਘੰਟੇ।
ਨਾਲੇ ਸਰਕਾਰ ਕਦੋਂ ਚਾਹੁੰਦੀ ਹੈ ਤੁਹਾਡੀ ਕਣਕ ਬਚ ਜੇ ਕਿ ਨਹੀਂ?
ਹਾਂ, ਉੱਥੇ ਗੱਡੀ ਅਸੀਂ ਅੱਗ ਬੁਝਾ ਲਈ।
ਸਭ ਉਹ ਕਰ ਲਿਆ ਕਰੀਏ ਕੰਮ ਕਰਤਾ, ਉਦੋਂ ਗੱਡੀ ਪਹੁੰਚੀ ਸੀ ਤੇ ਆ ਵੀ ਗੱਡੀ।
ਜੇ ਗੱਲ ਕਰੀਏ ਟਰੈਕਟਰਾਂ ਦੀ ਗਿਣਤੀ ਬਹੁਤ ਜ਼ਿਆਦਾ ਯਾਰ, ਤੁਹਾਡੇ ਟਰੈਕਟਰ ਬਹੁਤ ਜ਼ਿਆਦਾ ਫਿਰਦੇ ਆ ਬਈ।
ਸਾਡੇ ਟਰੈਕਟਰ ਚ ਅੱਗ ਚ ਵੜਦੇ ਆ, ਇਹ ਗੱਡੀਆਂ ਮਗਰ ਵੇਹਦੀਆਂ ਹੁੰਦੀਆਂ ਵੀ ਅੱਗ ਬੁਝੂ ਫੇਰ ਜਾਵਾਂਗੇ, ਤੇ ਸਾਡੇ 10 ਲੱਖ ਦੇ ਟਰੈਕਟਰ ਇੱਕ ਆ, ਫਿਰ ਅੱਗ ਚ ਵੜ ਦਿੰਦੇ ਆ।
100 ਦੇ ਕਰੀਬ ਟਰੈਕਟਰ ਇਕੱਠਾ ਹੋ ਗਿਆ ਸੀ।
ਹਾਂਜੀ, ਹਾਂਜੀ।
ਕਹਿੰਦੇ ਆਸ-ਪਾਸ ਪਿੰਡਾਂ ਦੇ ਲੋਕਾਂ ਨੇ ਬੜਾ ਸਾਥ ਦਿੱਤਾ।
ਬਹੁਤ ਸਾਥ ਦਿੱਤਾ ਜੀ, ਬਹੁਤ ਬਹੁਤ ਮਿਹਰਬਾਨੀ ਉਹਨਾਂ ਦੀ।
ਇੱਕ ਮੈਂ ਗੱਲ ਇਹ ਪੁੱਛਣੀ ਚਾਹੁੰਦਾ ਹਾਂ ਵੀ ਤੁਸੀਂ ਵੀ ਗੜੇਮਾਰੀ ਦੀ ਮਾਰ ਦੇ ਵਿੱਚ ਕਿਸਾਨ ਆਏ ਹੋ, ਕੀ ਲੱਗਦਾ ਵੀ ਜਿਹੜੀ ਸਰਕਾਰ ਹੈ ਤੁਹਾਨੂੰ ਇਹ ਜਿਹੜੀ ਅੱਗ ਲੱਗੀ ਹੈ, ਤੁਹਾਡੇ ਨੁਕਸਾਨ ਹੋਇਆ, ਪੁੱਤਾਂ ਵਾਂਗੂ ਪਾਲੀ ਫਸਲ ਸੜ ਕੇ ਰਾਖ ਹੋ ਗਈ ਆ, ਤੁਹਾਨੂੰ ਇਸ ਦਾ ਮੁਆਵਜ਼ਾ ਮਿਲ ਜਾਊਗਾ, ਆਸ ਉਮੀਦ ਹੈ ਕੋਈ?
ਸਾਨੂੰ ਤਾਂ ਗੜਿਆਂ ਦਾ ਵੀ ਨਹੀਂ ਮਿਲਿਆ।
ਹਾਂਜੀ।
ਸਾਨੂੰ ਤਾਂ ਗੜਿਆਂ ਦਾ ਵੀ ਨਹੀਂ ਮਿਲਿਆ ਤੇ 15 ਮਣ ਕਣਕ ਨਿਕਲੀ ਹੈ।
ਨਹੀਂ, ਗੜੇਮਾਰੀ ਦਾ ਤਾਂ ਵੇਖੋ ਰਕਬਾ ਨਹੀਂ, ਗੜੇਮਾਰੀ ਦਾ ਰਕਬਾ ਬਹੁਤ ਜ਼ਿਆਦਾ ਸੀ, ਸਰਕਾਰ ਨੂੰ
ਗੜੇਮਾਰੀ ਹੋਈ ਹੈ, ਸਾਡੇ ਹੋਈ ਹੈ। ਥੋੜਾ ਰਕਬਾ ਸੀ, ਬਾਹਲਾ ਕਿੱਥੇ ਸੀ ਇਹ?
ਸਰਕਾਰ ਨੂੰ ਐ ਲੱਗਦਾ ਸੀ ਸਾਨੂੰ ਪੈਸਾ ਬਹੁਤ ਦੇਣਾ ਪਊਗਾ, ਇਹਦਾ ਰਕਬਾ ਬਹੁਤ ਜ਼ਿਆਦਾ ਥੋੜਾ ਘੱਟ ਹੈ।
ਗੜੇ ਸਾਡੇ ਹੀ ਗੜੇ ਪਏ, 15 ਮਣ ਕਣਕ ਨਿਕਲੀ, ਸਾਨੂੰ ਤਾਂ ਰੁਪਈਆ ਨਹੀਂ ਮਿਲਿਆ। ਹੁਣ ਅੱਗ ਲੱਗ ਗਈ, ਹੁਣ ਇਹਦਾ ਕਿਹੜਾ ਢਾਲੇ ਮਿਲ ਜਾਣਗੇ?
ਤੁਹਾਡੇ 15 ਮਣ ਪੱਲੇ ਤਾਂ ਪੈ ਗਈ ਸੀ ਨਾ?
15 ਮਣ ਹੀ ਨਿਕਲੀ, ਕਿਤੇ 70 ਮਣ ਕਣਕ ਨਿਕਲੀ ਹੈ।
ਤੇ ਹੁਣ ਕੁਝ ਵੀ ਨਹੀਂ ਪੱਲੇ ਪਿਆ।
ਹੁਣ ਵੇਖੋ ਗਵਰਨਮੈਂਟ ਕੀ ਦਿੰਦੀ ਹੈ, ਕੋਈ ਨਹੀਂ ਦਿੰਦੀ।
ਮੁਆਵਜ਼ਾ ਮਿਲਣਾ ਚਾਹੀਦਾ ਜੀ।
ਜੀ।
ਜੀ, ਮੁਆਵਜ਼ਾ ਸਹੀ ਹੈ।
ਹਾਂਜੀ, ਆਹ ਬੰਦੇ ਨੂੰ ਮਿਲਣਾ ਚਾਹੀਦਾ।
ਹਾਂਜੀ, ਹਾਂਜੀ।
ਜੀ, ਕੀ ਲੱਗਦਾ ਜਿਹੜੇ ਸਰਕਾਰੀ ਮੁਲਾਜ਼ਮ ਚੁਣੇ ਹੁੰਦੇ ਸਾਡੇ ਨੁਮਾਇੰਦੇ ਆ, ਉਹਨਾਂ ਦੇ ਪਿੱਛੇ ਲੱਗ ਕੇ ਵੀ ਪੱਖਪਾਤ ਕਰ ਜਾਂਦੇ ਆ?
ਕਰਦੇ ਜੀ।
ਕਰ ਹੀ ਜਾਂਦੇ।
ਤੁਹਾਡੇ ਵੀ ਹੋਇਆ?
ਮੈਂ ਝੂਠ ਨਹੀਂ ਬੋਲਦਾ, ਨਾ ਬੋਲਿਆ ਜ਼ਿੰਦਗੀ 'ਚ ਨਾ ਬੋਲਣਾ।
ਜੀ, ਜੀ, ਜੀ।
ਠੀਕ ਆ, ਇੱਥੇ ਹੁਣ ਵੀ ਵੇਖੀ ਗਏ ਆ ਜੀ। ਪੱਖਬਾਜ਼ ਹੁੰਦੀ ਆ।
ਜੀ।
ਇਹ ਹੁੰਦੀ ਆ।
ਜੀ।
ਇਹ ਵੀ ਡਰ ਜੇ, ਕੋਈ ਵੀ ਡਰ ਜੇ ਮੁਲਾਜ਼ਮ ਇਹ ਬੰਦਾ ਤੇ ਇਹ ਮਾਲਕ ਆ ਵਾਹਣ ਦਾ।
ਜੀ, ਜੀ।
ਇਹ ਡਰ ਜਿਹੜਾ ਆਪਾਂ ਨਾ ਜ਼ਿੰਦਗੀ ਡਰ ਨਾ ਝੂਠ ਮਾਰਨਾ ਤੇ ਨਾ ਬੱਚਾ।
ਤੁਹਾਡੇ ਕੱਲ ਪਰਸੋਂ ਇੱਕ ਖਬਰ ਨਸ਼ਰ ਹੋ ਰਹੀ ਸੀ ਪਿੰਡ ਦੀ, ਉਹ ਤੁਹਾਡੇ ਪਿੰਡ ਦੀ ਖਬਰ ਆ? ਉਹ ਆਕਲੀ ਦੀ ਖਬਰ ਆ ਉਹ, ਜਿਹੜੀ ਕਹਿੰਦੇ ਸੀ ਮੁਆਵਜ਼ੇ ਦੇ ਪੈਸੇ ਕਿਸੇ ਹੋਰ।
ਸਾਡੇ ਪਿੰਡ ਦੀ ਹੈ।
ਹਾਂ।
ਸੱਚੀ ਖਬਰ ਆ ਉਹ।
ਹਾਂ।
ਨਹੀਂ ਮਿਲੇ ਸਾਨੂੰ।
ਹਾਂ, ਨਹੀਂ ਹੁਣ ਵੀ ਮੈਂ ਕਹਿੰਦਾ ਹੁਣ ਵੀ ਪਾਰਟੀ ਚੱਲਦੀ ਆ।
ਨਹੀਂ ਮਿਲੇ ਸਾਨੂੰ। ਜਿਨ੍ਹਾਂ ਦੇ ਮਰੀ ਨਹੀਂ ਉਹਨਾਂ ਨੂੰ ਮਿਲ ਗਏ।
ਹਾਂ।
ਕਿਸੇ ਦੀ ਕਣਕ ਮੱਚ ਗਈ ਤੇ ਕਿਸੇ ਦੀ ਨਹੀਂ ਮੱਚੀ, ਉਹ ਪਾਰਟੀ ਬਾਜੀ ਕਰੀ ਜਾਂਦੇ ਇੱਥੇ।
ਹਾਂ, ਜਿਹਦੀ ਮੱਚ ਗਈ ਉਹਨੂੰ ਮੁਆਵਜ਼ਾ ਨਹੀਂ।
ਹਾਂ।
ਜੇ ਜਿਹਦੀ ਨਹੀਂ ਮੱਚੀ ਉਹਦਾ
ਕਿਤੇ ਝਾੜੂ ਵਾਲੇ ਬੰਦੇ ਆ, ਉਹ ਪਾਰਟੀ ਬਾਜੀ ਕਰੀ ਜਾਂਦੇ।
ਐਸੇ ਵਾਹਣਾਂ 'ਚ ਹੀ ਗੜੇ ਪਏ ਆ।
ਇੱਥੇ ਹੀ ਪਾਰਟੀ
ਇੱਥੇ ਹੀ ਗੜੇ ਪਏ ਆ। ਸਾਨੂੰ ਪੈਸਾ ਨਹੀਂ ਮਿਲਿਆ।
ਅੱਧਾ ਕੁ 20 ਮਿੰਟ ਹੀ ਹੋਏ ਆ ਤੇ ਪਾਰਟੀ ਹੁਣੇ ਚੱਲ ਪਈ।
ਜੀ, ਜੀ। ਤੁਹਾਡੇ ਕੋਲ ਆਪਦਾ ਘਰ ਦਾ ਟੋਟਲ ਵਾਹਣ ਕਿੰਨਾ ਹੈ?
ਟੋਟਲ ਵਾਹਣ ਹੈਗਾ ਜੀ 20 ਕੁ ਕਿੱਲੇ ਵਾਹਣ ਹੈਗਾ।
20 ਕਿੱਲੇ।
20 ਕਿੱਲੇ ਆ। ਚਲੋ ਤੁਸੀਂ ਤਾਂ ਠੀਕ ਹੋ, ਜੇ ਕੋਈ ਛੋਟਾ ਕਿਸਾਨ ਹੈ, ਜੇ ਉਹਨੂੰ ਇਸ ਦੀ ਮਾਰ ਪੈ ਜੇ, ਉਹਨੂੰ ਉੱਠਣ ਲਈ ਕਿੰਨਾ ਸਮਾਂ ਲੱਗੂਗਾ?
ਬਹੁਤ ਔਖਾ ਜੀ।
ਦੇਖੋ, ਨੁਕਸਾਨ ਤਾਂ ਤੁਹਾਡਾ ਵੀ ਤਾਂ ਉਨਾ ਹੀ ਹੈਗਾ ਨਾ, ਗੱਲ ਛੋਟੇ ਵੱਡੇ।
ਬਸ ਵੀਰ ਬੇਨਤੀ ਆ, ਜਿਹੜਾ ਨੁਕਸਾਨ ਹੋਇਆ ਉਹਦਾ ਮੁਆਵਜ਼ਾ ਮਿਲਿਆ ਜਾਵੇ।
ਜੀ।
ਨਹੀਂ, ਨੁਕਸਾਨ ਤਾਂ ਨੁਕਸਾਨ ਹੀ ਹੁੰਦਾ ਬਾਈ ਜੀ, ਦੇਖੋ।
ਵੀਰੇ, ਕਾਰਨ ਇਹ ਹੈ, ਕੋਈ ਕਿੱਲਾ 2 ਕਿੱਲੇ ਦੀ ਗੱਲ ਨਹੀਂ ਗੀ।
ਜੀ, ਜੀ, ਜੀ।
ਕਹਿੰਦੀ ਕਿੰਨਾ ਵਾਹਣ ਵੀ ਸੀਗਾ ਇਹਨਾਂ ਕੋਲੇ।
ਜੀ, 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 ਜੀ।
ਅੱਗ ਤਾਂ ਲੱਗੀ ਆ ਨਾ।
ਨਹੀਂ, ਅਸੀਂ ਉਹੀ ਨਹੀਂ, ਅਸੀਂ ਤਾਂ ਮੰਨਦੇ ਵੀਰੇ,
ਇਹ ਗੱਲ ਨੂੰ ਤਾਂ ਮੰਨਦੇ ਆ।
ਅਸੀਂ ਤਾਂ ਵੈਸੇ ਗੱਲ ਕਰ ਰਹੇ ਹਾਂ ਵੀ ਚਲੋ ਵੱਡਾ ਕਿਸਾਨ ਤਾਂ ਫਿਰ ਵੀ ਉੱਠ ਖੜੂਗਾ, ਜਿਹੜਾ ਵਿਚਾਰਾ ਛੋਟਾ ਕਿਸਾਨ ਆ, ਜਿਹਨੇ ਠੇਕੇ ਤੇ ਲਈ ਹੈ ਜ਼ਮੀਨ।
ਇਹ ਗੱਲ ਨਹੀਂ ਹੁੰਦੀ ਵੀਰੇ, ਜਿੰਨਾ ਵੱਡਾ ਕਿਸਾਨ ਹੁੰਦਾ, ਉਹਨਾਂ ਦੇ ਕੰਮ ਵੀ ਓਨੇ ਵੱਡੇ ਸਟਾਰਟ ਕੀਤੇ ਪਏ ਹੁੰਦੇ ਆ। ਉਹਨਾਂ ਨੂੰ ਉਹਨਾਂ ਤੋਂ ਹੀ ਆਸ ਹੁੰਦੀ ਆ, ਮੰਨ ਲਓ ਇਹਨਾਂ ਨੂੰ ਇਹਨਾਂ ਤੋਂ ਹੀ, ਇਸ ਥਾਂ ਵਾਹਣ ਤੋਂ ਹੀ ਆਸ ਹੁੰਦੀ ਹੈ।
ਜੀ, ਜੀ, ਜੀ।
ਇੱਕ ਕਨਾਲ ਚ ਵੀ ਜੇ ਘਟ ਜੇ ਤਾਂ ਉਹਦਾ ਵੀ ਦੁੱਖ ਹੋ ਜਾਂਦਾ ਹੈ। ਇਹਦਾ ਫੇਰ ਵੀ ਇਹਨਾਂ ਦੇ 3 ਕਿੱਲੇ ਨੂੰ ਅੱਗ ਲੱਗੀ ਹੈ।
ਹੁਣ ਜਿਹੜੀ ਅੱਗ ਲੱਗੀ ਸੀ, ਉਹ ਤੇ ਪੂਰਾ ਕੰਟਰੋਲ ਜਾਣੀ ਕਿ ਕਾਬੂ ਕਰ ਲਿਆ ਇਸ ਵਕਤ?
ਹਾਂ, ਕੁਛ ਹੱਦ ਤੱਕ ਹੁਣ।
ਕੁਝ ਹੱਦ ਤੱਕ ਤੇ ਪੂਰਾ।
ਹੁਣ ਉਹ ਸਭ ਤਾਂ ਪੂਰਾ ਹੀ ਹੋ ਗਿਆ। ਕਿਵੇਂ ਹੁਣ ਇੱਥੇ ਫਿਰ ਚੱਲ ਪਈ ਸੀ ਅੱਗ। ਇਹਦੇ ਵਾਸਤੇ ਹੁਣ ਹੈ ਕਿ ਅਸੀਂ ਸਾਰੇ ਸ਼ਾਮ ਰਾਤ ਨੂੰ ਇੱਥੇ ਹੀ ਰਵਾਂਗੇ।
ਨਹੀਂ, ਇਹ ਕਿਸਾਨਾਂ ਨੂੰ ਆਪਦੀਆਂ ਫਸਲਾਂ ਜਿਹੜੀਆਂ ਇੰਨੇ 6 ਮਹੀਨੇ ਦੀ ਕੀਤੀ ਹੋਈ ਮਿਹਨਤ ਆ, ਇਹਦੀ ਰਾਖੀ ਕਰਨੀ ਪਊਗੀ, ਰਾਖੀ ਕਰਨੀ ਚਾਹੀਦੀ ਆ, ਜਾਗਦੇ ਰਹਿਣਾ ਚਾਹੀਦਾ ਵੀ ਜਿਹੜੇ ਕੋਈ ਸ਼ਰਾਰਤੀ ਲੋਕ ਆ, ਬੀੜੀਆਂ ਪੀਂਦੇ ਮੋਟਰਸਾਈਕਲ ਤੇ ਜਾਂਦੇ ਜਾਂਦੇ ਸੁੱਟ ਦਿੰਦੇ ਆ, ਉਹਨੂੰ ਪਤਾ ਤਾਂ ਨਹੀਂ ਹੁੰਦਾ।
ਕਾਰਨ ਤਾਂ ਇਹ ਆ, ਹੁਣ ਦੇਖੋ ਇਹ ਕਦੋਂ ਆਪਾਂ ਅਸੀਂ ਝੋਨੇ ਨੂੰ ਅੱਗ ਲਾਉਣੇ ਆ।
ਕਿਸ ਤਰ੍ਹਾਂ?
ਝੋਨੇ ਨੂੰ ਅੱਗ ਲਾਉਣੇ ਆ।
ਬੀੜੀਆਂ ਵਾਲੇ ਕਿਹੜਾ ਕਮਲੇ ਹੁੰਦੇ ਜਿਹੜੇ ਅਸੀਂ
ਨਹੀਂ, ਕਮਲੇ ਨਹੀਂ ਕਿ ਜਾਣ ਬੁੱਝ ਕੇ ਨਹੀਂ ਕੋਈ ਕਰਦਾ
ਜਾਣ ਬੁੱਝ ਕੇ ਕੋਈ ਨਹੀਂ ਕਰਦਾ ਹੁੰਦਾ। ਜੇ ਹੁਣ ਅਸੀਂ ਆਖਾਂਗੇ ਵੀ ਬੀੜੀਆਂ ਵਾਲੇ ਸੱਟ ਜਾਂਦੇ, ਬੀੜੀਆਂ ਵਾਲਾ ਕੋਈ ਨਹੀਂ ਸੱਟਦਾ ਹੁੰਦਾ ਜੀ।
ਜਾਣ ਬੁੱਝ ਕੇ ਨਹੀਂ ਕਰਦਾ, ਮੈਂ ਕਹਿ ਰਿਹਾ ਵੀ ਜਾਣ ਬੁੱਝ ਕੇ ਨਹੀਂ, ਅਣਜਾਣੇਪੁਣ ਵਿੱਚ ਹੋ ਜਾਂਦਾ।
ਨਹੀਂ ਹੁੰਦੇ ਜੀ, ਇਹ ਕਈ ਵਾਰੀ ਬੰਦੇ ਹੁੰਦੇ ਹੈਗੇ। ਹੁਣ ਕਈ ਜਾਂਦੇ ਤੋਂ ਇੱਥੇ ਨੇ ਕਿਹਾ ਸੀ ਨਾ ਕਿ ਬੀੜੀਆਂ ਪੀ ਕੇ ਸੱਟ ਜਾਂਦੇ ਆ। ਬੀੜੀਆਂ ਵਾਲਾ ਬੰਦਾ ਹੁਣ ਗਰੀਬ ਤੇ ਫਿਰ ਆ ਗਈ ਨਾ ਗੱਲ ਇਹ। ਅਗਲਾ ਕਹਿੰਦਾ ਖਣੀ ਉਹੀ ਸੱਟ ਜਾਂਦੇ ਆ। ਐਡਾ ਕੋਈ ਕਮਲਾ ਨਹੀਂ ਗਾ, ਜਿਹੜਾ ਕੋਈ ਬੀੜੀ ਪੀਂਦਾ ਲੁੱਕ ਕੇ ਪੀਂਦਾ ਉਹ ਵੀ ਯਾਰ ਕੱਲ ਨੂੰ ਕਿਸੇ ਨੂੰ ਪਤਾ ਲੱਗੇ ਤੇ ਮੈਂ ਦੇਊਂ ਕਿੱਥੋਂ ਪੈਸੇ ਇੰਨੇ। ਦੱਸੋ, ਤੁਸੀਂ ਵੀ ਦੱਸੋ, ਦੇਊ ਕਿੱਥੋਂ ਉਹ ਵਿਚਾਰਾ ਗਰੀਬ ਬੰਦਾ।
ਕਿਹੜੇ ਭੇਡਾਂ ਬੱਕਰੇ ਮਾਲ ਨਹੀਂ ਲਈ ਫਿਰਦੇ, ਉਹ ਵੀ ਭੁੱਖੇ ਮਰਦੇ ਫਿਰਦੇ ਆ, ਘਰੇ ਜਾ ਕੇ ਚਾਹ ਪੀਂਦੇ ਹੱਥ ਨੇ, ਉਹ ਵੀ ਨੀ ਖੇਤ 'ਚ ਚਾਹ ਬਣਾਉਂਦੇ ਨਾ, ਜਮਾਂ ਅਨਪੜ੍ਹ ਹੁੰਦੇ ਆ ਉਹ।
ਉਹ ਵੀ ਉਹ ਕਰਦੇ ਫਿਰਦੇ ਆ।
ਡਰਦੇ ਆ।
ਉਹ ਵੀ ਨਹੀਂ ਅੱਗ ਮਚਾਉਂਦੇ ਖੇਤ 'ਚ, ਉਹ ਵੀ ਤੜਕੇ ਪੀ ਲਈ 8 ਵਜੇ ਉਹਨਾਂ ਨੇ ਤੇ ਘਰੇ ਜਾ ਕੇ ਹੀ ਬਣਾਉਂਦੇ ਆ ਵੀ ਅੱਗ ਨਾ ਪੈ ਜੇ।
ਮਚਾਉਂਦੇ, ਅੱਗ ਵਾਲਾ ਡਰਦਾ ਰਹਿੰਦਾ।
ਤੇ ਕਿੰਨੇ ਕੁ ਜਿਹੜੇ ਟਰੈਕਟਰ ਤੁਹਾਡੇ ਪਹੁੰਚ ਗਏ ਸੀ ਜਦੋਂ ਹੋਕਾ ਦਿੱਤਾ ਗੁਰੂ ਘਰ?
ਟਰੈਕਟਰ ਜੀ ਇੱਥੇ।
ਕਿੰਨਾ 100 ਟਰੈਕਟਰ 100 ਟਰੈਕਟਰ ਆ ਗਿਆ ਸੀ?
ਤੋਂ ਉੱਤੇ ਆ ਗਿਆ ਸੀਗਾ ਜੀ। ਹਾਂਜੀ।
100 ਟਰੈਕਟਰ ਆਏ ਤਾਂ ਫੇਰ ਹੀ ਤਾਂ ਹੀ ਇੰਨਾ ਵਾਹਣ। ਜੇ ਗੱਲ ਕਰੀਏ ਆਹ ਰਕਬਾ ਵੇਖੋ ਤੁਸੀਂ, ਵਾਹਣ ਕਿੰਨਾ ਸਾਰਾ ਵਾਹ ਦਿੱਤਾ ਇਸ ਵਕਤ, ਜਿਹੜਾ ਅੱਗ ਤੇ ਪੂਰਾ ਇਹਨਾਂ ਨੇ ਕਾਬੂ ਪਾ ਲਿਆ। ਬਾਈ ਕਹਿੰਦੇ 100 ਟਰੈਕਟਰ ਦੇ ਤਕਰੀਬਨ ਸਾਡਾ ਪਹੁੰਚ ਗਿਆ ਸੀ। ਦੋ ਜ਼ਿਲ੍ਹਿਆਂ ਦੀਆਂ ਜਿਹੜੀਆਂ ਗੱਡੀਆਂ ਫਾਇਰ ਬ੍ਰਿਗੇਡ ਦੀਆਂ ਪਹੁੰਚ ਗਈਆਂ ਸੀ, ਜ਼ਿਲ੍ਹਾ ਬਠਿੰਡਾ, ਜ਼ਿਲ੍ਹਾ ਫਰੀਦਕੋਟ ਦੀਆਂ ਗੱਡੀਆਂ। ਇਹ ਪਿੰਡ ਆਕਲੀਆ ਜ਼ਿਲ੍ਹਾ ਫਰੀਦਕੋਟ ਦੀ ਹੱਦ ਤੇ ਬਿਲਕੁਲ ਪਿੰਡ ਪੈਂਦਾ ਇਹ।
ਏਕੇ ਨੂੰ ਪਰ ਏਕਾ ਨਹੀਂ ਖਦੇੜ ਸਕਦੀ ਸਰਕਾਰ, ਕਦੇ ਵੀ ਨਹੀਂ ਖਦੇੜ ਸਕਦੀ।
ਇੱਕ ਵਾਰ ਜੀ ਆਏ ਆ, ਭਲਾ ਕਿਹਦਾ ਦੁਸ਼ਮਣ ਆ ਤੇ ਭਲਾ ਕੁਛ ਵੀ ਆ, ਪਰ ਕਦੋਂ ਆਹ ਚੀਜ਼ ਵਰਤਦੀ ਆ ਨਾ, ਭਲਾ ਦੁਸ਼ਮਣ ਆ ਭਲਾ ਕੋਈ ਵੀ ਉੱਥੇ ਪਹੁੰਚਦਾ, ਉੱਥੇ ਵਿਰਤ ਨਹੀਂ ਕਰਦਾ ਜ਼ਿਮੀਂਦਾਰ ਵੀ ਉਹਦੇ ਲਾਗੇ ਉਹਦੇ ਮੱਚ ਜੇ ਉਹਦਾ ਕੁਛ ਵੀ, ਉਹਦਾ ਖੂਨ ਡੋਲ ਦਿੰਦਾ ਉਹਦਾ।
ਹੁਣ ਸਾਨੂੰ ਜੈਤੋ ਤੋਂ ਪਤਾ ਲੱਗਿਆ ਸੀ, ਜੈਤੋ ਤੋਂ ਚੱਲ ਕੇ ਆਏ, ਕਿਸੇ ਭਰਾ ਦਾ ਨੁਕਸਾਨ ਹੋਇਆ।
ਹਾਂ, ਪਰ ਤੁਸੀਂ ਜੈਤੋ ਤੋਂ ਆਏ ਤੇ ਸਾਡੇ ਬਲਾੜੋ ਵੀ ਇੱਥੇ ਆਏ ਜੀ, ਚੰਦ ਭੰਨ ਤੇ ਸਾਡੇ ਪਿੰਡ ਦੇ ਚੱਲ ਫਾਟਕ ਲੱਗਾ, ਸਾਡੇ ਚੰਦ ਭੰਨ ਦੇ ਵੀ ਲੈ ਕੇ 50 ਟਰੈਕਟਰ ਵਾੜਤੇ। ਸਾਡੇ ਹੁਣ ਤਾਂ ਪਹਿਲਾਂ ਪਹਿਲਾਂ ਟਰੈਕਟਰ ਬਹੁਤ ਖੜੇ ਸੀਗੇ।
ਨਹੀਂ, ਉਹ ਲੋਕ ਹਮਦਰਦੀ ਸਮਝਦੇ ਆ ਨਾ।
ਹਾਂਜੀ, ਪੂਰਾ ਬਲਾੜ ਤੱਕ ਵੀ ਬੰਦੇ ਆ ਗਏ।
ਚੰਦ ਭਾਨ ਦੇ ਸਾਨੂੰ ਕਾਫੀ ਟਰੈਕਟਰ ਰਸਤੇ ਦੇ ਵਿੱਚ ਮਿਲੇ ਆ।
ਚੰਦ ਭੰਨ ਦੇ, ਸੇਵੇ ਵਾਲੇ ਦੇ ਸਾਡੇ ਪਿੰਡ ਦੇ ਬਹੁਤ ਆ ਗਏ ਜੀ ਨੇੜੇ ਨੇੜੇ। ਉਹਨਾਂ ਦੇ ਭਰਾਵਾਂ ਦੀ ਬਹੁਤ ਬਹੁਤ ਮਿਹਰਬਾਨੀ ਜਿਹੜੇ ਅਗਲੇ ਟਰੈਕਟਰ ਲੈ ਕੇ ਆਏ, ਥੱਕੇ ਹੰਬੇ ਸੀਗੇ, ਆਏ ਇੱਥੇ।
ਅਸੀਂ ਕਿਹੜਾ ਇੱਥੇ ਸਿਆਣੀ ਕਿ ਕੌਣ ਆਇਆ ਕੌਣ ਨਹੀਂ ਆਇਆ।
ਚਲੋ ਇਹ ਹਮਦਰਦੀ ਹੈ ਜੀ।
ਵੀ ਇੱਥੇ ਮੇਲਾ ਹੀ ਲੱਗ ਗਿਆ ਐ ਨਹੀਂ ਪਤਾ ਐ ਜਾਂਦਾ ਐ ਜਾਂਦਾ ਐ ਜਾਂਦਾ।
ਜੇ ਗਰੀਬ ਤੋਂ ਲੈ ਕੇ ਅਮੀਰ ਤੱਕ ਸਾਰੇ
ਤੂੜੀ ਲਾਉਂਦੇ ਅਸੀਂ ਆਪ ਆਏ, ਅਸੀਂ ਇਹਨੇ ਵੀ ਲਾਉਣੀ ਆ ਤੂੜੀ ਜੀ, ਅਸੀਂ ਆਪ ਆਏ ਆਂਗੇ। ਹਾਂ, ਅਸੀਂ ਤੂੜੀ ਲਾਉਂਦੇ ਆਏ ਆਂਗੇ।
ਸਾਰੇ ਲੋਕਾਂ ਨੇ ਸਹਿਯੋਗ ਦਿੱਤਾ।
ਪੂਰਾ ਦਿੱਤਾ ਹੀ ਸਹਿਯੋਗ, ਇਹਨਾਂ ਨਾਲ ਹੀ ਅਸੀਂ ਆ। ਜੇ ਇਹਨਾਂ ਦੇ ਮੱਚ ਗਈ ਕਣਕ ਸਾਨੂੰ ਦੇਵ ਕਿਹੜਾ?
ਸਾਡਾ ਸਿਰ ਤੇ ਇਹਨੇ ਗੁਜ਼ਾਰਾ ਚੱਲਦਾ ਹੀ ਸਾਡਾ ਤਾਂ।
ਬਿਲਕੁਲ ਬਿਲਕੁਲ।
ਤੇ ਅਸੀਂ ਆਵਾਂਗੇ ਤਾਂ ਹੋਰ ਖੜੂ ਕਿਹੜਾ? ਇਹ ਸਾਡੇ ਨਾਲ ਤਾਂ ਅਸੀਂ ਇਹਨਾਂ ਨਾਲ ਹੀ।
ਕਹਿੰਦੇ ਵੀ ਜੋ ਵਪਾਰ ਚੱਲਦਾ ਸਾਰਾ ਖੇਤੀ ਨਾਲ ਹੀ ਚੱਲਦਾ।
ਹਾਂਜੀ ਹਾਂਜੀ ਹਾਂਜੀ।
ਵੱਡੇ ਤੋਂ ਲੈ ਕੇ ਛੋਟਾ ਜੋ ਖੇਤੀ ਆ ਤਾਂ ਵਪਾਰ ਚੱਲੂਗਾ, ਨਹੀਂ ਵਪਾਰ ਵੀ ਖਤਮ ਹੈ।
ਹਾਂਜੀ।
ਜੀ।
ਠੀਕ ਹੈ, ਧੰਨਵਾਦ ਜੀ।
ਓਕੇ ਜੀ।
ਆ ਕਣਕ ਸੀ, ਕਣਕ ਦੇ ਨਾਲ ਨਾਲ ਤੁਹਾਨੂੰ ਦਿਖਾ ਦਈਏ, ਆ ਰੂਟਾਵੇਟਰ ਫੇਰ ਦਿੱਤਾ ਗਿਆ ਸਾਰੇ ਚਾਰ ਚੁਫੇਰੇ। ਪਹਿਲਾਂ ਪਾਣੀ ਦਾ ਗੱਡੀ ਆਈ ਸੀ ਫਾਇਰ ਬ੍ਰਿਗੇਡ ਦੀ, ਉਹਦੇ ਵੱਲੋਂ ਛਿੜਕਾਅ ਕੀਤਾ ਗਿਆ। ਉਸ ਤੋਂ ਬਾਅਦ ਇਹ ਜਿਹੜਾ ਰੂਟਾਵੇਟਰ ਆ ਸਾਰਾ ਫੇਰ ਦਿੱਤਾ। ਬਾਈ ਦੱਸ ਰਹੇ ਆ ਕਿ 100 ਦੇ ਤਕਰੀਬਨ ਜਿਹੜੇ ਟਰੈਕਟਰ ਸੀ ਉਹ ਆ ਗਏ ਨੇ। ਇਹ ਵਾਹਨ ਨੂੰ ਵਾਹ ਦਿੱਤਾ ਗਿਆ। ਪਿੰਡ ਆਕਲੀਆ, ਜ਼ਿਲ੍ਹਾ ਫਰੀਦਕੋਟ ਦੀ ਬਿਲਕੁਲ ਹੱਦ ਤੇ ਪਿੰਡ ਪੈਂਦਾ ਇਹ। ਦੋ ਜ਼ਿਲ੍ਹਿਆਂ ਦੀਆਂ ਗੱਡੀਆਂ ਇੱਥੇ ਪਹੁੰਚੀਆਂ ਸੀ, ਦੋ ਜ਼ਿਲ੍ਹਿਆਂ ਦੀਆਂ ਗੱਡੀਆਂ ਪਹੁੰਚੀਆਂ, ਜ਼ਿਲ੍ਹਾ ਬਠਿੰਡਾ, ਜ਼ਿਲ੍ਹਾ ਫਰੀਦਕੋਟ ਦੀਆਂ ਗੱਡੀਆਂ ਪਹੁੰਚੀਆਂ, ਜਿਨ੍ਹਾਂ ਨੇ ਅੱਗ ਤੇ ਆ ਕੇ ਬਿਲਕੁਲ ਕਾਬੂ ਪਾਤਾ। ਬਠਿੰਡੇ 'ਚ ਹੈ ਜੀ? ਨਹੀਂ, ਤੁਹਾਡਾ ਤਾਂ ਬਠਿੰਡੇ 'ਚ ਪੈਂਦਾ, ਮੈਂ ਉਹੀ ਕਹਿੰਦਾ, ਜ਼ਿਲ੍ਹਾ ਬਠਿੰਡਾ ਫਰੀਦਕੋਟ ਦੀ ਹੱਦ ਤੇ ਤਾਂ ਪੈਂਦਾ ਨਾ ਪਿੰਡ ਇਹ, ਹੱਦ ਤੇ ਪਿੰਡ ਪੈਂਦਾ ਬਿਲਕੁਲ। ਇਹ ਪਿੰਡ ਜਿਹੜਾ ਆਕਲੀਆ ਫਰੀਦਕੋਟ ਦੀ ਹੱਦ ਤੇ ਪਿੰਡ ਆ ਇਹ। ਤੁਹਾਨੂੰ ਤਸਵੀਰਾਂ ਦਿਖਾ ਰਿਹਾ ਰਾਤ ਦੀਆਂ, ਲਾਈਵ ਤਸਵੀਰਾਂ ਦੇਖ ਰਹੇ ਹੋ ਪਿੰਡ ਆਕਲੀਏ ਦੀਆਂ। ਅੱਗ ਲੱਗਦੀ ਆ, ਹੋਕਾ ਦਿੱਤਾ ਜਾਂਦਾ। ਪਿੰਡ ਸੇਵੇ ਵਾਲਾ, ਪਿੰਡ ਚੰਦਭਾਨ, ਪਿੰਡ ਬਲਾੜ ਮਹਿਮਾ, ਇੱਧਰ ਆਖਲੀਆ, ਤਿੰਨ ਚਾਰ ਪਿੰਡਾਂ ਦੇ ਵਿੱਚ ਹੋਕਾ ਦਿੱਤਾ ਜਾਂਦਾ ਤੇ ਲੋਕ ਘਰਾਂ ਦੇ ਵਿੱਚੋਂ ਜਿਵੇਂ ਥੱਕੇ ਟੁੱਟੇ ਪਏ ਹੋਏ ਸੀ, ਉਸੇ ਤਰ੍ਹਾਂ ਹੀ ਤੁਰ ਪਏ। ਅੱਗ ਤੇ ਕਿਸਾਨਾਂ ਨੇ ਕਾਬੂ ਪਾ ਲਿਆ, ਜਿਹੜੀ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਸੀ ਉਸ ਨੂੰ ਜਾਣੀ ਕਿ ਮੱਚਣ ਤੋਂ ਬਚਾ ਲਿਆ। ਇਹ ਕਣਕ ਤੇ ਅੱਗ ਕਿਵੇਂ ਲੱਗੀ ਆਪਣੀ ਕਣਕ ਨੂੰ ਜਿਹੜੀ ਲੱਗੀ?
ਬਈ ਇਹਦਾ ਕੋਈ ਹਜੇ ਕਾਰਨ ਨਹੀਂ ਪਤਾ ਲੱਗਿਆਗਾ।
ਅੱਛਾ ਜੀ।
ਲੱਗੀ ਉਹ ਪੁਲ ਕੋਲੋਂ ਆ, ਵਿੱਚ ਇਹਦਾ ਬੀੜੀ ਤੋਂ ਸ਼ੱਕ ਪੈਂਦਾ। ਤੇ ਹਜੇ ਟੇਵੇ ਆ।
ਟੇਵੇ, ਪੱਕਾ ਅੰਦਾਜ਼ਾ ਕੁਛ ਨਹੀਂ ਲੱਗ ਸਕਿਆ। ਹਾਂਜੀ, ਕੀ ਹਾਲ ਆ? ਕੀ ਲੱਗਦਾ?
ਹੈ ਜੀ?
ਕੀ ਲੱਗਦਾ ਜਿਹੜਾ
ਮਾਹੌਲ ਦਾ ਕੋਈ ਸ਼ਹਿਰੀ ਪੀਟਰ ਨੂੰ ਨਹੀਂ
ਫਿਰ ਉੱਥੇ ਧੁੱਪ ਗਈ ਸੀਗੀ।
ਹਾਂਜੀ, ਕੀ ਲੱਗਦਾ ਵੀ ਇਹ ਜਿਵੇਂ ਇੱਕ ਪਹਿਰਾ ਰੱਖਣਾ ਪੈਂਦਾ ਸੀ, ਆਪਾਂ ਨੂੰ ਪਹਿਰਾ ਰੱਖਣਾ ਪਊਗਾ? ਪਹਿਲਾਂ 6 ਮਹੀਨੇ ਦੀ ਜਿਹੜੀ ਮਿਹਨਤ ਕੀਤੀ ਹੋਈ ਆ।
ਲੱਗਦਾ ਜੀ, ਲੱਗਦਾ, ਲੱਗਦਾ, ਹਾਂ।
ਹਾਂਜੀ।
ਹਾਂ, ਲੱਗਦਾ, ਸ਼ੱਕ ਹੈਗਾ।
ਹੁਣ ਰੱਖਣਾ ਪਊਗਾ?
ਪਹਿਰੇ ਦਾ ਸ਼ੱਕ ਹੈਗਾ ਵੀ ਪਹਿਰਾ ਰੱਖਾਂਗੇ ਤਾਂ ਬਚੂਗੀ ਨਹੀਂ, ਕੀ ਪਤਾ ਹੁਣ।
ਬਰੂਦ ਹੀ ਆ।
ਹਾਂ।
ਜੇ ਕੋਈ ਸ਼ਰਾਰਤ ਕਰਦੇ, ਸ਼ਰਾਰਤੀ ਅਨਸਰ, ਕੀ ਲੱਗਦਾ ਵੀ ਜਿਹੜਾ ਬਰੂਦ ਆ ਪਿੰਡਾਂ ਦੇ ਪਿੰਡ ਸਾੜ ਕੇ ਸੁਆਹ ਕਰ ਦੂ?
ਸੜ ਜਾਂਦੇ ਜਨਾਬ, ਤਿੰਨ ਪਿੰਡ ਪੈ ਗਏ, ਗੋਨੇਆਣਾ ਤੇ ਚੰਦਭਾਨ ਤੇ ਆਕਲੀਆ। ਤਿੰਨ ਪਿੰਡ ਨਾ ਪੈਂਦੇ ਤਾਂ
ਪੈਂਦੇ ਕਿੱਥੇ ਹੁੰਦਾ ਇਹ? ਤੁਹਾਡੇ ਕੋਲੋਂ ਪਹਿਲਾਂ
ਆਹ ਮੁੰਡਾ ਖੜਾ ਗਈ, ਇਹਦੀ 3 ਕਿੱਲੇ ਕਣਕ।
ਜੀ।
ਪਹਿਲਾਂ ਧੰਨਵਾਦ ਤੁਹਾਡਾ ਬਈ, ਜਿਹੜੇ ਤੁਸੀਂ ਆਏ ਆ ਰਾਤ ਨੂੰ। ਨਹੀਂ ਕੌਣ ਆਉਂਦਾ ਬਈ। ਤੇ ਨੁਕਸਾਨ ਹੁਣ ਤੁਹਾਨੂੰ ਵੀ ਪਤਾ ਕਿੰਨਾ ਹੋ ਗਿਆ। ਤੇ ਰਾਤ ਦਾ ਟਾਈਮ ਸੀ, 8 ਵਜੇ ਦੱਸਦੇ ਆ। ਅਸੀਂ ਤਾਂ ਦੂਜੇ ਖੇਤ ਅਜੇ ਕਣਕ ਵੱਢੀ ਜਾਂਦੇ ਸੀ ਮਸ਼ੀਨ ਨਾਲ। ਤੇ ਪਿੰਡ ਦੇ ਵਿੱਚ ਹੋਕਾ ਵੀ ਆ ਗਿਆ ਸੀ, ਸਾਨੂੰ ਨਹੀਂ ਪਤਾ ਲੱਗਿਆ। ਸਾਨੂੰ ਤਾਂ ਹਾਂ, ਅੱਗ ਸਾਡੇ ਲੱਗ ਗਈ।
ਕਣਕ ਤੁਹਾਡੇ ਲੱਗੀ, ਅੱਗ?
ਸਾਨੂੰ ਕਹਿੰਦੇ ਵੀ ਐਂ ਕਰਕੇ ਤੁਹਾਡੇ ਵਾਹਨ 'ਚ ਅੱਗ ਲੱਗ ਗਈ। ਜੀ। ਅਸੀਂ ਕਿਹਾ ਜੀ ਅਸੀਂ ਤਾਂ ਕਣਕ ਵੱਢੀ ਜਾਂਦੇ ਉੱਧਰਲੇ ਖੇਤ।
ਤੇ ਚਲੋ ਬਈ ਬਹੁਤ ਧੰਨਵਾਦ ਦੋਨੇ ਪਿੰਡਾਂ ਦਾ, ਆਕਲਗਿਆ ਕਲਾਂ ਤੇ ਚੰਦ ਭਾਂ ਦਾ, ਜਿਹੜਾ ਮੇਰੇ ਹਿਸਾਬ ਨਾਲ 2000 ਬੰਦਾ ਸੀ ਜਿਹੜਾ ਇੱਥੇ ਸਾਡੇ ਤੋਂ ਪਹਿਲਾਂ ਆ ਕੇ ਟਰੈਕਟਰ ਜਿਹੜਾ ਵੀ ਕੁਛ ਸੀ ਸਾਰਾ ਕੁਝ ਲੈ ਕੇ ਬੰਦਿਆਂ ਨੇ ਅੱਗ ਬੁਝਾਈ। ਤੇ ਨਹੀਂ ਬਈ ਸਾਡੇ ਕੋਲ ਤਾਂ ਅਸੀਂ ਉਧਰ ਉਲਝੇ ਸੀ ਤੇ ਨਹੀਂ ਤਾਂ ਪਤਾ ਨਹੀਂ ਕਿੰਨੇ ਪਿੰਡਾਂ ਚ ਅੱਗ ਜਾ ਵੜਨੀ।
ਜੀ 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 ਇਹ ਲੱਗਦਾ ਕਿਤੇ ਨਾ ਕਿਤੇ ਬਾਈ ਏਕੇ ਦਾ ਸਬੂਤ ਹੈਗਾ ਇਹ।
ਹਾਂ ਬਈ।
ਨਹੀਂ ਵੇਖੋ, ਕਹਿੰਦੇ ਹੁੰਦੇ ਜਦੋਂ
ਹੈਗਾ ਹੀ ਆ ਬਈ ਹੁਣ ਜੇ ਏਕਾ ਹੁੰਦਾ ਤਾਂ ਹੀ ਇੰਨੇ ਲੋਕ ਆਏ ਆ, ਨਹੀਂ ਇੰਨੇ ਮੰਨ ਲਓ ਵੀ ਅੱਗ ਲੱਗੀ ਤੇ ਦੇਖੋ ਵੀ ਸਾਨੂੰ ਜਦੋਂ ਪਤਾ ਲੱਗਿਆ ਉਦੋਂ ਨੂੰ ਤਾਂ ਅੱਗ ਜਦੋਂ ਅਸੀਂ ਇੱਥੇ ਆਏ ਆ ਅੱਧੀ ਅੱਗ ਤੇ ਕਾਬੂ ਕਰ ਲਿਆ।
ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚ ਗਏ ਸੀ?
ਹਾਂਜੀ ਹਾਂ, ਫਾਇਰ ਗੇਟ ਬਾਅਦ ਪਹੁੰਚੇ।
ਫਾਇਰ ਗੇਟ ਥੋੜਾ ਟਾਈਮ ਲੱਗ ਗਿਆ।
ਪਹੁੰਚੀ ਬਈ, ਪਹਿਲਾਂ ਤਾਂ ਇਹ ਜ਼ਿਮੀਂਦਾਰ ਹੀ ਹੱਲ ਕਰਦਾ ਬਈ, ਟਰੈਕਟਰ ਆਏ ਬਾਈ ਜਾਂ ਸਾਰੇ ਭਾਈਚਾਰੇ ਦੇ ਆਪਣੇ ਜੱਟਾਂ ਦੇ ਦੋ ਪਿੰਡਾਂ ਦੇ ਆਏ ਆ ਬਈ, ਚੰਦ ਭਾਂ ਤੇ ਆਕਲਗੇ ਦੇ।
ਜੀ ਜੀ।
ਮੇਰੇ ਹਿਸਾਬ ਨਾਲ ਸਾਰੇ ਤਕਰੀਬਨ ਮੇਰੇ ਹਿਸਾਬ ਨਾਲ 200 ਟਰੈਕਟਰ ਸੀ, ਉਹਨਾਂ ਨੇ ਜਾ ਕੇ ਅੱਗ ਕਾਬੂ ਕਰੀ ਆ, ਤੇ ਨਹੀਂ ਤਾਂ ਇਹ ਅੱਗ ਮੇਰੇ ਹਿਸਾਬ ਨਾਲ ਦੋ ਚਾਰ ਪਿੰਡਾਂ ਨੂੰ ਲੈ ਜਾਂਦੀ, ਅੱਧੇ ਪਿੰਡ ਘਰ ਵੀ ਘਰਾਂ 'ਚ ਵੀ ਅੱਗ ਵੜਦੀ।
ਜਿਵੇਂ ਜਿਹੜੇ ਇੱਕ ਅੱਜ ਵੀ ਅਸੀਂ ਕਿਸੇ ਪਿੰਡ ਗਏ ਸੀ ਕਵਰੇਜ ਕਰਨ, ਉੱਥੇ ਵੀ ਅੱਗ ਲੱਗੀ ਹੋਈ ਸੀ। ਉਹ ਕਿਸਾਨ ਕਹਿ ਰਹੇ ਸੀ ਕਿ ਜਿਹੜੀਆਂ ਪਿੰਡਾਂ ਦੇ ਵਿੱਚ ਟੈਂਕੀਆਂ ਪਾਣੀ ਵਾਲੀਆਂ ਸਾਨੂੰ ਸਰਕਾਰ ਨੇ ਦਿੱਤੀਆਂ ਹੋਈਆਂ, ਪੀਣ ਵਾਲੇ ਪਾਣੀ ਵਾਲੀਆਂ ਤੁਹਾਡੇ ਕਿਸਾਨਾਂ ਕੋਲੇ ਹੋਈਆਂ, ਉਹਨਾਂ ਨੂੰ ਰਾਤ ਦੇ ਸਮੇਂ ਦਿਨ ਦੇ ਸਮੇਂ ਭਰ ਕੇ ਰੱਖੋ, ਪਤਾ ਨਹੀਂ ਇਹ ਹਾਦਸਾ ਕਦੋਂ ਵਾਪਰ ਸਕਦਾ, ਕਦੋਂ ਆਪਾਂ ਨੂੰ ਤੁਰਨਾ ਪੈ ਜੇ। ਇੰਨਾ ਪਾਣੀ ਇਕੱਠਾ ਕਰਨਾ ਬੜਾ ਔਖਾ, ਲਾਈਟ ਵੀ ਨਹੀਂ ਹੋਣੀ ਕਈ ਵਾਰ।
ਹੈ ਨਹੀਂ ਲਾਈਟ, ਸਿਆਣੀ ਗੱਲ ਆ
ਜੀ। ਲਾਈਟ ਵੀ ਅੱਗ ਪੈਂਦੀ ਆ ਫਿਰ ਲਾਈਟ ਛੱਡਣ ਦਾ
ਜੇ ਹੁਣ ਟੈਂਕੀਆਂ ਭਰੀਆਂ ਹੁਣ ਤਾਂ ਆਪਾਂ ਮੌਕੇ ਤੇ ਖਿੱਚ ਲਿਆਵਾਂਗੇ। ਤੇ ਆਪਣੇ ਕੋਲ ਟਰੈਕਟਰ ਸੀ, ਟਰੈਕਟਰ ਕਿਸੇ ਨੇ ਹਲ ਪਾਏ, ਕਿਸੇ ਨੇ ਟਰਾਲੀ ਮਗਰ ਬੰਦੇ ਚੜਾਏ, ਕਿਵੇਂ ਨਾ ਕਿਵੇਂ ਕੋਈ ਤਵੀਆਂ ਪਾ ਕੇ ਸਾਰੇ ਲੋਕ ਇੱਥੇ ਹੁੰਮ ਪਏ।
ਸਾਰੇ ਪਿੰਡ ਦੇ ਵਿੱਚ।
ਇਹ ਕਿੰਨਾ ਵਾਹਣ ਸੀ ਬਾਈ ਤੁਹਾਡੇ ਜਿਹੜਾ ਅੱਗ ਲੱਗੀ?
ਇਹ ਬਈ ਆਪਣਾ 3.5 ਕਿੱਲੇ ਸੀ ਜਿਹੜੀ ਕਣਕ ਖੜੀ ਸੀ।
ਜੀ ਜੀ।
ਉਹ ਇਹ 12 ਕਿੱਲਿਆਂ ਦਾ ਟੱਕ ਹੈ ਵਿੱਚੋਂ ਅਸੀਂ ਕਣਕ ਵੱਢ ਲਈ ਸੀਗੀ।
ਜੀ। ਜੀ, ਜੀ।
ਤੂੜੀ ਵੀ ਬਣਾਤੀ ਸੀ, ਮੰਨ ਲਓ ਵੀ ਵਾਹਣ ਵਾਹ ਵੀ ਦਿੱਤਾ ਸੀ।
ਜੀ। ਜੀ ਜੀ।
ਤੇ ਮੰਨ ਲਓ ਵੀ 5-6 ਕਿੱਲੇ ਵਾਹਣ ਵਹਿ ਗਿਆ ਸੀਗਾ।
ਜੀ ਜੀ।
ਵਹੇ ਵਾਹਣ ਨੇ ਬਚਾਤਾ।
ਦੂਜਾ ਇਹ ਵਾਹਣ ਰਾਹ ਦੇ ਕਰਕੇ ਹੀ ਬਚ ਗਿਆ।
ਜੀ।
ਰਾਹ ਸੀ ਇਸ ਵਾਹਣ ਦੇ ਚਾਰ ਚਫੇਰੇ, ਤੇ ਜੇ ਰਾਹ ਨਾ ਹੁੰਦਾ, ਵਾਹਣ ਨਾ ਵਾਹਿਆ ਹੁੰਦਾ, ਫਿਰ ਇਹ ਬਾਈ ਕਈ ਪਿੰਡਾਂ ਨੂੰ ਲੈ ਕੇ ਜਾਂਦਾ।
ਜੀ। ਜੀ ਜੀ।
ਨਹੀਂ, ਇਹ ਅੱਗ ਜਦੋਂ ਲੱਗਦੀ ਹੈ ਪਤਾ ਕਿਹਨੂੰ ਲੱਗਦਾ ਵੀ ਅੱਗ ਲੱਗ ਗਈ?
ਬਈ ਇਹ ਪਤਾ ਤਾਂ ਲੱਗਿਆ ਜਦੋਂ ਅੱਗ ਲੱਗੀ, ਉਧਰ ਤੂੜੀ ਬਣਾਉਂਦੇ ਸੀਗੇ, ਉਹਨਾਂ ਨੇ ਮੈਨੂੰ ਫੋਨ ਕਰਿਆ।
ਜੀ।
ਮੈਨੂੰ ਉਹਨਾਂ ਵੀ ਪ੍ਰਧਾਨ ਆਖੇ ਅੱਗ ਲੱਗ ਗਈ ਅਖੇ ਤੁਹਾਡੇ ਗਾਹਾਂ ਵਾਲੇ ਗੋਨਿਆਂ ਵਾਲੇ ਟੱਕਾਂ ਕੋਲੇ।
ਜੀ।
ਤੇ ਮੈਨੂੰ ਉਹਦਾ ਵੀ ਤੂੰ ਹੋਕਾ ਦਵਾ ਦੇ ਤੇ ਦੱਸ ਦੇ ਨੇੜੇ ਨੇੜੇ।
ਜੀ।
ਤੇ ਮੈਂ ਜਦੋਂ ਆਇਆ ਇੱਧਰ ਸਾਡੇ ਘਰੇ ਡੈਰੀ ਆ, ਮੈਂ ਕਿਹਾ ਇੱਥੇ ਬੰਦੇ ਹੋਣਗੇ, ਮੈਂ ਫੋਨ ਕਰਾ ਦਿਆਂ। ਤੇ ਉਹ ਮੁੰਡਾ ਇਧਰੋਂ ਕਿਤੇ ਟਰੈਲੀ ਰਾਹ 'ਚ ਫੋਨ ਕਰਿਆ ਉਹਨਾਂ ਨੇ, ਉਹਨਾਂ ਦੇ ਘਰ ਗੁਆਂਢ ਦੇ ਜਿਹੜੇ, ਉਹਨੇ ਦੱਸਿਆ ਉਹਨਾਂ ਨੂੰ।
ਜੀ।
ਉਹ ਹੋਕਾ ਨੂੰ ਤੇ ਕਰਤਾ ਸੀ ਫੋਨ ਉਹਨਾਂ ਨੇ ਕ੍ਰਾਂਤੀ ਨੂੰ।
ਜੀ ਜੀ।
ਇਹ ਤੁਹਾਡੇ ਇਕੱਲੇ ਪਿੰਡ ਨਹੀਂਗਾ, ਚਾਰਾਂ ਪਿੰਡਾਂ ਦੇ ਵਿੱਚ ਠੋਕ ਕੇ ਇਹ ਜਿਹੜਾ ਹੋਕਾ ਦਿੱਤਾ ਗੁਰੂ ਘਰੇ, ਸੇਵੇ ਵਾਲੇ ਪਿੰਡ ਵੀ ਦਿੱਤਾ, ਚੰਦ ਭਾਣ ਵੀ ਦਿੱਤਾ।
ਹਾਂ ਸਾਈਂ। ਆਹੋ। ਪਤਾ ਲੱਗਿਆ।
ਹਾਂ, ਜਿਵੇਂ ਜਿਵੇਂ ਲੋਕਾਂ ਨੂੰ ਪਤਾ ਲੱਗਿਆ ਉਵੇਂ ਉਵੇਂ ਲੋਕ ਪਹੁੰਚੇ ਆ।
ਚੰਦ ਭਾਂ ਤਾਂ ਸਾਡੇ ਤੋਂ ਪਹਿਲਾਂ ਪਤਾ ਲੱਗਿਆ, ਘਰ ਚੰਦ ਭਾਂ ਦੇ।
ਬਾਪੂ ਜੀ, ਇਹਦਾ ਉਮੀਦਾਂ ਕਿਵੇਂ ਜੁੜੀਆਂ ਹੁੰਦੀਆਂ ਤੁਹਾਡੇ? ਉਹ ਮੈਂ ਪੁੱਛਣਾ ਚਾਹੁੰਦਾ ਸੀ, ਜਿਹੜੀ ਪੈਲੀ ਆ ਤੁਹਾਡੀ ਘਰੂ ਪੈਲੀ ਆ ਠੇਕੇ ਤੇ ਸੀ?
ਨਹੀਂ ਬਈ ਇਹ ਘਰੂ ਆਪਣੀ।
ਘਰੂ ਆ?
ਹਾਂ।
ਮੈਂ ਨਾ ਦੋ
ਇਹ ਕਿਸਾਨ ਕੋਈ ਬਾਹਲਾ ਤਕੜਾ ਤਾਂ ਨਹੀਂ ਆ?
ਨਹੀਂ ਨਹੀਂ ਬਈ ਨਹੀਂ, ਆਮ ਘਰਾਂ ਦੀ ਆ ਬਈ।
ਇੱਕ ਤਾਂ ਹੁੰਦਾ ਆਮ ਘਰ ਹੀ ਆ।
ਕੀ ਲੱਗਦਾ ਵੀ ਜਿਹੜੀ ਸਰਕਾਰ ਆ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਤੁਹਾਨੂੰ ਤਾਂ ਪਹਿਲਾਂ ਵੀ ਇੱਕ ਮਾਰ ਪਈ ਹੈ ਗੜਿਆਂ ਦੀ, ਇੱਕ ਗੜਿਆਂ ਦੀ ਮਾਰ, ਇੱਕ ਉੱਤੋਂ ਆ ਰੱਬ ਦੀ ਮਾਰ ਫੇਰ ਪੈ ਗਈ ਤੁਹਾਨੂੰ, ਤੇ ਕੀ ਲੱਗਦਾ ਵੀ ਸਰਕਾਰ ਤੁਹਾਨੂੰ ਮੁਆਵਜ਼ਾ ਦੇ ਦੂਗੀ?
ਵੀ ਹੱਕ ਤਾਂ ਹੈ ਦੇਣ ਦਾ, ਪਰ ਮੁਸ਼ਕਲ ਆ। ਬਾਹਲੇ ਮੈਂ ਤਾਂ ਹੈ ਨਹੀਂ ਬਾਹਲਾ ਤਰਲੇ ਮਰਲੇ ਕਰਕੇ ਤਾਂ ਸ਼ੱਕ ਮਿਲ ਜੇ।
ਉਮੀਦ ਹੈ ਨਹੀਂਗੀ।
ਤੇ ਇੱਧਰ ਲੱਗੀ ਸੀ ਆਨੰਦਗੜ੍ਹ ਘੁੱਦਿਆਂ ਨੇ, ਅਜੇ ਉਹ ਲੰਕੀ ਜਾਂਦੇ ਆ ਲੋਕ, 50 ਕਿੱਲੇ ਮੱਚੇ।
ਤੁਹਾਨੂੰ ਗੜਿਆਂ ਦਾ ਜਿਹੜਾ ਮੁਆਵਜ਼ਾ ਸੀ ਮਿਲ ਗਿਆ ਸੀ?
ਬਈ ਉਹ ਬੰਦੇ ਲੈ ਗਏ ਜਿਨ੍ਹਾਂ ਦੇ ਮਰਿਆ ਨਹੀਂ ਸੀ, ਜਿਹੜਿਆਂ ਦੇ ਮਰਿਆ ਸੀ ਉਹ ਰਹਿ ਗਏ। ਉਹ ਵਿਲਕਦੇ ਫਿਰਦੇ ਆ। ਉਹ ਬੰਦੇ ਤਾਂ ਪਟਵਾਰੀਆਂ ਨਾਲ ਮਿਲ ਕੇ ਤਾਂ ਦੁੱਗਣੇ ਦੁੱਗਣੇ ਵੀ ਲੈ ਗਏ। ਕਈ ਜਿਹਦਾ ਵਾਹਣ ਸੀ ਉਹ ਲੈ ਗਿਆ, ਜਿਹਦੇ ਕੋਲ ਠੇਕੇ ਤੇ ਸੀ ਉਹ ਰਹਿ ਗਿਆ।
ਇਹ ਕਹਿੰਦੇ ਵੀ ਜਿਹਦਾ ਸਹੀ ਨੁਕਸਾਨ ਹੁੰਦਾ ਉਹਨੂੰ ਤਾਂ ਮੁਆਵਜ਼ਾ ਮਿਲਦਾ ਨਹੀਂ।
ਨਹੀਂ ਮਿਲਦਾ ਜੀ, ਨਹੀਂ ਮਿਲਦਾ।
ਇਹ ਬਣੀ ਕਹਾਵਤ ਹੀ ਹੈ ਨਾ ਇਹ।
ਪੂਰੀ ਜੀ, ਪੂਰੀ ਦੀ ਪੂਰੀ ਕਹਾਵਤ ਕੀ ਕਹਾਵਤ ਪੂਰੀ ਬਣੀ ਵੀ ਹੈ।
ਜੀ ਹੋਰ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਸਰਕਾਰ ਨੂੰ, ਆਪਦਾ ਜਿਹੜਾ ਮੈਸੇਜ ਭੇਜਣਾ ਚਾਹੁੰਦੇ ਹੋ ਸਾਡੇ ਮਾਨਯੋਗ ਸੀਐਮ ਭਗਵੰਤ ਮਾਨ ਤੱਕ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਹਿਣਾ ਚਾਹੁੰਦੇ ਵੀ ਸਾਨੂੰ ਜਿਹੜੀ ਸਾਡੀ ਕਣਕ ਮੱਚੀ ਹੈ ਉਹਦੀ ਦੇਣੀ ਚਾਹੀਦੀ ਹੈ।
ਗਰਦੌਰੀ ਗਰਦੌਰੀ ਕਰਕੇ ਤਾਂ ਸਹੀ ਮੁਆਵਜ਼ਾ ਜਿਹੜਾ ਸਹੀ ਕਿਸਾਨ ਦੀ ਮੱਚੀ ਆ ਉਸ ਨੂੰ ਮਿਲਣਾ ਹੋਣਾ ਚਾਹੀਦਾ।
ਮੁਆਵਜ਼ਾ ਮਿਲਣਾ ਚਾਹੀਦਾ।
ਕਿਤੇ ਇਹ ਨਾ ਹੋ ਚੋਰਾਂ ਨਾਲ ਕੁੱਤੀ ਰਲ ਜੇ, ਮੱਚਿਆ ਕਿਸੇ ਹੋਰ ਦਾ ਤੇ ਲੈ ਜਾ ਕੋਈ ਹੋਰ।
ਵਾਕਈ ਗੱਲ ਸਿਆਣੀ।
ਅੱਗੇ ਰਲੀਆਂ ਜੀ ਚੋਰਾਂ ਕੁੱਤੀਆਂ।
ਰਲ ਗਈ?
ਬਹੁਤ ਵਾਰੀ ਰਲੀਆਂ ਜੀ।
ਜੀ।
ਇਸ ਗੱਲ 'ਚ ਕੋਈ ਸ਼ੱਕ ਨਹੀਂ। ਆਹ ਤੁਹਾਡਾ ਬਹੁਤ ਵਧੀਆ ਸਵਾਲ ਕੀਤਾ ਤੁਸੀਂ, ਮੈਂ ਹੱਥ ਬੰਨ੍ਹ ਕੇ ਜੋੜ ਕੇ ਬੇਨਤੀ ਕਰਦਾ, ਬਹੁਤ ਵਧੀਆ ਸਵਾਲ ਕੀਤਾ ਤੁਸੀਂ। ਜਿਹੜੀ ਚੋਰਾਂ ਨਾਲ ਕੁੱਤੀ ਪਹਿਲਾਂ ਤੋਂ ਰਲਦੀ ਆਈ ਤੇ ਰਲਦੀ ਰਹੀ ਹੈ, ਅਸੀਂ ਕਿਸੇ ਨੂੰ ਝੁੱਕਦੇ ਨਹੀਂ, ਕਿਸੇ ਨੂੰ ਝੁੱਕਦੇ ਨਹੀਂ।
ਆਪਾਂ ਤੇ ਇਹੀ ਕਹਿੰਦੇ ਆ ਵੀ ਜਿਹੜੀ ਮੰਨ ਲਓ ਵੀ ਲੰਬਰਦਾਰ ਨੇ ਆਪਾਂ ਨੂੰ ਫੋਨ ਲਾਇਆ, ਉਹਨੂੰ ਦੱਸਤਾ ਵੀ 3.5 ਕਿੱਲਿਆਂ ਨੂੰ ਬਈ ਅੱਗ ਲੱਗ ਗਈ ਆਪਣੀ ਕਣਕ ਨੂੰ।
ਜੀ।
ਉਹਨੇ ਆਪਾਂ ਨੂੰ ਭਰੋਸਾ ਦਵਾਇਆ ਭਗਵੰਤ ਮਾਨ ਤੇ ਮੰਨ ਲਓ ਵੀ ਭਰੋਸਾ ਸੀ ਉਹਨਾਂ ਨੂੰ, ਤਾਂ ਹੀ ਉਹਨਾਂ ਨੇ ਮੈਨੂੰ ਫੋਨ ਲਾਇਆ।
ਜੀ।
ਆਪਾਂ ਤੇ ਇਹ ਕਹਿੰਦੇ ਆ ਬਈ ਆਪਦਾ ਭਰੋਸੇ ਤੇ ਖਰੇ ਉਤਰਿਓ, ਵੀ ਆਪਾਂ ਨੂੰ ਮੁਆਵਜ਼ਾ ਦਵਾਓ।
ਨਹੀਂ ਨਾਲੇ ਇਹਦੇ 'ਚ ਤਾਂ ਪਾਰਟੀ ਬਾਜੀ ਚਾਹੀਦੀ ਨਹੀਂ।
ਜੇ ਉਹਨਾਂ ਨੇ ਫੋਨ ਲਾਇਆ ਤਾਂ ਹਾਂ, ਉਹਨਾਂ ਨੇ ਆਪਣੀ ਪੂਰੀ ਬਾਂਹ ਫੜੀ ਆ, ਪਰ ਕੱਲ ਜੇ ਮੰਨ ਲਓ ਵੀ ਕਰਨਗੇ ਤਾਂ ਆਪਾਂ ਮੰਨਾਂਗੇ, ਜੇ ਨਾ ਕਰੇ ਤਾਂ ਬਈ ਫਿਰ ਆਪਾਂ ਨੂੰ ਪਤਾ ਹੀ ਹੈ ਜਿਵੇਂ ਅਗਲੀਆਂ ਸਰਕਾਰਾਂ ਚੱਲੀ ਜਾਂਦੀਆਂ।
ਨਹੀਂ, ਹੁਣ ਤਾਂ ਤੁਸੀਂ ਕਹਿੰਦੇ ਭਰੋਸਾ ਸੀ, ਭਰੋਸਾ ਦਵਾਇਆ, ਤੇ ਜਦੋਂ ਗੜੇਮਾਰੀ ਉਦੋਂ ਭਰੋਸਾ ਉੱਡ ਗਿਆ ਸੀ?
ਬਾਈ ਉਦੋਂ ਵੀ ਭਰੋਸਾ ਸੀਗਾ, ਮੇਰੀ ਗੱਲ ਸੁਣੋ, ਉਦੋਂ ਸਾਡੇ ਪਿੰਡ ਦੇ ਵਿੱਚ 1175 ਸੀਗਾ ਮੇਰੇ ਹਿਸਾਬ ਨਾਲ ਕਿੱਲੇ ਕਿੰਨੇ ਵੀ ਸੀ।
ਭਰੋਸਾ
ਉਹ ਪੈਸਾ ਨਾ ਸਹੀ ਤਰੀਕੇ ਨਾਲ ਨਹੀਂ ਪਿਆ। ਪਿੰਡ ਨੇ ਤਾਂ ਗਰਦੌਰੀਆਂ ਕਰਾਈਆਂ ਸੀ ਸਹੀ, ਉਹ ਪੈਸਾ ਨਹੀਂ ਸਹੀ ਤਰੀਕੇ ਨਾਲ ਪਿਆ। ਬਸ ਇਹਦੇ ਗੱਲ ਤਾਂ ਉਹੀ ਸੀ, ਸਰਕਾਰ ਨੇ ਪੈਸਾ ਪਾਤਾ ਸੀ, ਐਵੇਂ ਸਰਕਾਰ ਨੂੰ ਮਾੜਾ ਕਹੀ ਜਾਂਦੇ।
ਮੈਂ ਕਿਹੜਾ ਡਰਦਾ, ਵਿੱਚ ਹੀ ਖੜਾ, ਇਹਨੇ ਵੀਡੀਓ ਤਾਂ ਬਣੀਆਂ ਸਾਰਿਆਂ ਦੀਆਂ, ਆਰਪੀ ਖੜਾ, ਮੈਂ ਕਿਹੜਾ ਡਰ ਕੇ ਨਾ ਕਿਸੇ ਤੋਂ। ਵੀਡੀਓ ਤਾਂ ਚੱਲੀਆਂ ਵੀਆਂ।
ਚਲੋ ਹੁਣ
ਇਹ ਤਾਂ ਮੇਰੀ ਗੱਲ ਸੁਣ, ਵੀਡੀਓ ਪਏ ਪਏ ਕਿਤੇ ਕਹੀਏ ਸਾਰੇ ਘਰੇ ਆ ਕੇ ਗੱਲ ਕਰੋ। ਹਾਂ, ਇਹ ਨੰਬਰਦਾਰੀ ਘਪਲੇ ਵਿੱਚੇ ਕਰੀ ਜਾਂਦੇ ਆ।
ਵੀ ਨੰਬਰਦਾਰ ਤੂੰ ਨਾਲ ਹੈ।
ਹਾਂ, ਤੇ ਤੇਰੀ ਵੀਡੀਓ ਬਣੀ ਹੈ।
ਤੇ ਮੇਰੀ ਵੀਡੀਓ ਬਣੀ ਹੈ, ਤੂੰ ਮੇਰਾ ਸਬੂਤ ਦਿਖਾ।
ਤੇ ਮੈਂ ਸਾਰੀ ਵੀਡੀਓ ਸੁਣੀ।
ਤੂੰ ਮੇਰਾ ਸਬੂਤ ਦਿਖਾ ਕਿੱਥੇ ਹੈਗਾ।
ਤੂੰ ਫੋਨ ਲਾਇਆ ਉਹਨੂੰ।
ਇਹਦਾ ਮੈਂ ਪ੍ਰਧਾਨ ਖੜਾ ਗਾ ਇਹਦੇ ਕੋਲੇ। ਹਾਂ, ਇਹ ਨਹੀਂ ਗੱਲ ਕਰਦਾ ਹੈ।
ਤੂੰ ਬੋਲ ਪਿਆ।
ਤੂੰ ਬੋਲ।
ਇਹ ਖੜ ਜੀ ਜੱਟ, ਤੂੰ ਚੁੱਪ ਕਰੀ। ਇਹ ਨਾ ਗੱਲ ਸਾਡੇ ਆਉਂ ਸੀਗੀ, ਇਹ ਨਾ ਜਿਹੜੇ ਇੱਕ ਸਿੱਧੂ ਗਰੁੱਪ ਆ ਸਾਡੇ, ਦੋ ਗਰੁੱਪ ਆ, ਮੈਂ ਗਰਾਹ ਗਰੁੱਪ ਦਾ, ਉਹ ਬੰਦਿਆਂ ਨੇ ਨਾ ਕਰਕੇ ਇੱਕ ਸਾਡੇ ਨੰਬਰਦਾਰ ਆ ਨਵਾਂ ਜਿਹਾ ਮੁੰਡਾ, ਗੱਲ ਸੁਣੀ ਬਈ ਓਏ, ਉਹ ਨਵਾਂ ਜਿਹਾ ਮੁੰਡਾ, ਮੈਂ ਵੀ ਜਾਂਦਾ ਸੀ ਆਪਦੇ ਬੰਦੇ ਨੂੰ ਪੈਸੇ ਦਵਾਉਣ, ਉਹ ਹਿੱਸਾ ਪੱਤੀ, ਖੜ ਜਾ, ਗੱਲ ਸੁਣ ਲੈ। ਉਹ ਬੰਦਾ ਨਾ ਹਿੱਸਾ ਪੱਤੀ ਕਰਕੇ ਤੇ ਉਹ ਬੰਦਿਆਂ ਨੂੰ ਪੈਸੇ ਦੂਰੀ ਦੂਰੀ ਦਵਾਈ ਗਿਆ, ਉਹਨਾਂ ਨੇ ਸਕੀਰੀਆਂ ਵਾਲਿਆਂ ਨੂੰ ਵੀ ਪਵਾਤੇ।
ਤਾਂ ਇੱਥੋਂ ਬੜੇ ਤਾਂ
ਹੁਣ ਉਹੀ ਬੰਦੇ ਹੁਣ ਫੇਰ ਚੱਕੀ ਫਿਰਦੇ ਆ, ਚੱਗ ਆ ਕੇ ਅਸੀਂ ਪੈਸੇ ਦਵਾਉਣੇ ਆ। ਲੋਕ ਪੈ ਗਏ ਫਿਰ ਲੋਕਾਂ ਦੇ ਵੀ ਤੁਸੀਂ ਪਹਿਲਾਂ ਤਾਂ ਦਵਾਏ ਨਾ।
ਜੀ ਚਲੋ
ਜੀ, ਧੰਨਵਾਦ ਤੁਹਾਡਾ ਬਾਪੂ ਸਾਰਿਆਂ ਦਾ।
ਬਹੁਤ ਬਹੁਤ ਧੰਨਵਾਦ ਜੀ, ਹੁਣ ਤੁਸੀਂ ਜਾਓ।
ਜੀ।
ਇਹ ਹੁੰਦੀ ਹੈ ਫਾਇਰ ਬ੍ਰਿਗੇਡ ਦੀ ਡਿਊਟੀ। ਗੁਰਵਿੰਦਰ ਸਿੰਘ, ਕਿਵੇਂ ਪਤਾ ਲੱਗਿਆ ਤੁਹਾਨੂੰ?
ਇੱਕ ਕਾਲ ਆਈ ਸੀ ਸਾਨੂੰ ਜੀ।
ਅੱਛਾ।
ਹਾਂਜੀ, ਤੇ ਕਹਿੰਦੇ ਵੀ ਅੱਗ ਲੱਗ ਗਈ।
ਹਾਂ।
ਤੇ ਫਿਰ ਆ ਕੇ ਇੱਕ ਗੱਡੀ ਪਹਿਲਾਂ ਆਈ ਸੀ, ਉਹਨਾਂ ਨੇ ਬੁਝਾਤੀ, ਉਸ ਤੋਂ ਬਾਅਦ ਫਿਰ ਚੱਲ ਪਈ ਸੀ।
ਜਿਹੜੀ ਪਹਿਲਾਂ ਗੱਡੀ ਆਈ ਉਹ ਕਿੱਥੋਂ ਦੀ ਸੀ?
ਉਹ ਭਗਤੇ ਤੋਂ ਸੀ ਜੀ।
ਅੱਛਾ,
ਉਹ ਸਾਡੇ ਤੋਂ ਪਹਿਲਾਂ ਆ ਗਈ ਸੀ।
ਤੇ ਤੁਹਾਡੀ ਜ਼ਿਲ੍ਹਾ ਬਠਿੰਡੇ ਤੋਂ?
ਬਠਿੰਡੇ ਤੋਂ ਆਈ ਸੀ।
ਜੀ।
ਤੁਹਾਡੀ ਨੇੜੇ ਸਰਵਿਸ ਨੇੜੇ ਨਹੀਂ ਬਣੀ ਵੀ ਸੈਂਟਰ ਜਿਵੇਂ
ਨਹੀਂ ਸਰ, ਇੱਧਰ ਹੈ ਨਹੀਂਗਾ ਕੋਈ ਨੇੜੇ, ਉਹੀ ਹੈ ਭਗਤੇ ਵਾਲਾ ਹੀ ਹੈ।
ਅੱਛਾ, ਭਗਤੇ ਵਾਲਾ ਹੀ ਹੈ।
ਨਹੀਂ, ਤੁਸੀਂ ਖਾਸ ਹੀ ਬਠਿੰਡੇ ਤੋਂ ਜਾਂ ਗੋਨਿਆਣਾ ਸਾਹਿਬ ਤੋਂ ਆਏ ਤੁਸੀਂ?
ਨਹੀਂ ਸਰ, ਬਠਿੰਡੇ ਤੋਂ।
ਬਠਿੰਡੇ ਤੋਂ। ਕਿੰਨੀ ਟਾਈਮ ਲੱਗ ਗਿਆ ਸੀ ਤੁਹਾਨੂੰ ਇੱਥੇ ਪਹੁੰਚਣ ਤੱਕ?
ਟਾਈਮ ਸਰ
ਘੱਟ ਤੋਂ ਘੱਟ ਜੀ, ਜਿਵੇਂ ਮਤਲਬ ਆਪਣੇ ਕੋਲੇ ਕਾਲ ਆਈ, ਠੀਕ ਹੈ ਜੀ, ਉਵੇਂ ਆਪਾਂ ਗੱਡੀ ਕੱਢਤੀ ਨਾਲ ਦੀ ਨਾਲ।
ਜੀ ਜੀ
ਠੀਕ ਹੈ ਜੀ, ਜਿੰਨਾ ਮਤਲਬ ਛੇਤੀ ਹੋ ਸਕਿਆ ਜੀ।
ਹਾਂ।
ਸਾਨੂੰ ਇੱਥੇ ਅਕਲ ਥੋੜਾ ਜਿਹਾ ਟਾਈਮ ਲੱਗਿਆ ਕਿਉਂਕਿ ਇੱਥੇ ਥੋੜਾ ਟ੍ਰੈਫਿਕ ਸੀਗਾ, ਬਾਕੀ ਗੱਡੀ ਫੁੱਲ ਸਪੀਡ ਤੇ ਆਈ ਹੈ।
ਨਹੀਂ, ਇਹ ਕੀ ਲੱਗਦਾ ਵੀ ਜਿਹੜੇ ਭੀੜੀਆਂ ਇੱਥੋਂ ਪਈਆਂ, ਭੀੜੇ ਰਸਤੇ ਆ, ਚਰਸਤੇ ਆ, ਕਿਸਾਨ ਕਹਿੰਦੇ ਆ, ਕਿਸਾਨ ਕਹਿੰਦੇ ਆ ਵੀ ਛੇਤੀ ਪਹੁੰਚਦੇ ਨਹੀਂ, ਤੁਸੀਂ ਪਹੁੰਚੋਗੇ ਕਿੱਧਰ?
ਦਿੱਕਤ ਆਈ ਹੈ ਜੀ।
ਰਸਤੇ ਪਹਿਲਾਂ ਭੀੜੇ ਆ।
ਰਸਤੇ, ਹਾਂਜੀ, ਰਸਤੇ ਭੀੜੇ ਆ ਜੀ।
ਰਸਤੇ ਖੁੱਲੇ, ਹਾਂ।
ਰੋਡ ਤੇ ਕੋਈ ਇਹੋ ਜਿਹੀ ਦਿੱਕਤ ਨਹੀਂ ਆਈ।
ਜੀ ਜੀ ਜੀ।
ਕਿਉਂਕਿ ਪਿੱਛੇ ਵੱਡਾ ਰੋਡ ਆ ਰਿਹਾ ਜੀ ਹਾਈਵੇ, ਉਹਦੇ ਤੇ ਗੱਡੀ ਪੂਰੀ ਸਪੀਡ ਨਾਲ ਆਈ।
ਹੁਣ ਕਿੰਨਾ ਕੁ ਜਾਣੀ ਕਿ ਜਿਹੜਾ ਇੱਥੇ ਨੁਕਸਾਨ ਹੋਇਆ ਕਿਸਾਨ ਦਾ, ਕਿੰਨੇ ਕਿੱਲਿਆਂ ਦਾ ਕੋਈ?
ਇਹ ਕੁਛ ਤਾਂ ਵਾਹਿਆ ਹੋਇਆ ਸੀਗਾ ਜੀ, ਕੁਛ ਆਪਣੇ ਇਹਦੇ ਵਿੱਚ ਪਰਾਲੀ ਪਈ ਹੋਈ ਸੀ, ਕਣਕ ਮਤਲਬ ਵੱਢੀ ਹੋਈ ਸੀ, ਤੇ ਕੁਛ ਕੁ ਏਰੀਆ ਸੀਗਾ ਵਿੱਚ 2-3 ਕਿੱਲੇ ਦੱਸਦੇ ਜੀ ਜਿੱਥੇ ਅੱਗ ਮਤਲਬ ਨੇ ਨੁਕਸਾਨ ਕੀਤਾ ਹੈ
ਜੀ।